ਅੱਛਾ ਵੀ ਪੁੱਤ, ਮੈਂ ਹੁਣ ਬਦਲਾ ਕੇ ਜਾਣੀ ਐਲਈਡੀ। ਜੇ ਇਹਨਾਂ ਨੇ ਐਲਈਡੀ ਨਾ ਬਦਲੀ, ਮੈਂ ਇਹਨਾਂ ਦੀ ਇੱਟ ਨਾ ਹਿੱਟ ਖੜਕਾ ਦੇਣੀ।
ਅੱਛਾ ਜੀ।
ਅੱਜ ਮੈਂ ਯੂਕੇ ਵਾਲਾ ਆ।
ਚਾਚਾ, ਪੱਥਰ ਲੱਗਾ ਸਾਰੇ ਪਾਸੇ।
ਉਹ ਫੇਰ ਕਿਉਂ ਸਾਹਮਣੇ ਇੱਟਾਂ ਪਈਆਂ ਦੋ, ਲਿਆ ਕੇ ਖੜਕਾ ਦਾਂਗੇ। ਚੱਲ ਹੁਣ ਅੰਦਰ ਨੂੰ ਚੱਲੀਏ। ਗੱਲ ਕਿਆ ਹੋ ਗਿਆ ਹੁਣ?
ਇੱਕ ਮਿੰਟ, ਇੱਕ ਮਿੰਟ ਚਾਚਾ, ਇੱਕ ਮਿੰਟ, ਇੱਕ ਮਿੰਟ। ਚਾਚਾ, ਮੈਨੂੰ ਭੁਲੇਖਾ ਲੱਗਦਾ ਲੱਗਦਾ ਇਹ ਨਹੀਂ ਆ।
ਓਏ ਕਮਲਿਆ, ਉਹ ਕੰਜਰਾ, ਤੂੰ ਮੈਨੂੰ ਸਵੇਰ ਦਾ ਪੰਜ ਸ਼ੋਰੂਮਾਂ ਚ ਘੁਮਾ ਚੁੱਕਾ। ਜੇ ਇਹ ਵੀ ਨਹੀਂ ਹੈਗੇ ਉਹਨਾਂ ਦੇ ਸਿਰ ਤੇ ਮਾਰ, ਮੈਨੂੰ ਨਵੀਂ ਐਲਈਡੀ ਚਾਹੀਦੀ ਆ। ਟੁੱਟੀ ਟੱਟੀ ਮੈਂ ਕਿੱਥੇ ਲੈ ਕੇ ਫਿਰੀ ਜਾਵਾਂ? ਚੱਲ ਅੰਦਰ। ਦੇਖੋ ਲਾਲਾ ਜੀ, ਅਸੀਂ ਤਾਂ ਲੈਣ ਆਏ ਸੀ ਐਲਸੀਡੀ, ਸਾਡੀ ਟੁੱਟ ਗਈ ਆ, ਗਾਰੰਟੀ ਵਾਰੰਟੀ ਚ ਚੇਂਜ ਕਰਾਣੀ ਸੀ। ਅਸੀਂ ਤਾਂ ਗਲਤੀ ਦਾ ਭਾਂਡੇ ਵਾਲੀ ਦੁਕਾਨ 'ਚ ਆ ਗਏ।
ਇਹ ਭਾਂਡੇ ਦੀ ਦੁਕਾਨ ਨਹੀਂ ਹੈਗੀ ਸਾਡੀ, ਹਾਇਰ ਕੰਪਨੀ ਦਾ ਇਕਲੌਤਾ ਫਗਵਾੜੇ 'ਚ ਕੰਪਨੀ ਦਾ ਸ਼ੋਰੂਮ ਹੈ, ਬ੍ਰਾਂਡ ਸ਼ਾਪ ਆ।
ਹੂੰ
ਸਾਡੇ ਕੋਲ ਹਾਇਰ ਦੀ L E D, washing machine, microwave, fridge, ਹਰ ਇੱਕ ਚੀਜ਼ ਮਿਲ ਜਾਣੀ ਆ।
ਅੱਛਾ ਅੱਛਾ, ਪਿੱਛੇ ਲਾਈਆਂ ਤੁਸੀਂ ਐਲਸੀਡੀਆਂ। ਪਰ ਦੇਖੋ ਪੁੱਤ, ਅਸੀਂ ਭਾਂਡੇ ਵਾਲੀ ਗੱਲ ਬਾਅਦ ਚ ਕਰਦੇ ਆ, ਨਵੀਂ ਐਲਈਡੀ ਦੀ ਗੱਲ ਬਾਅਦ ਚ ਕਰਦੇ ਆ।
ਹਾਂਜੀ।
ਪੁਰਾਣੀ ਐਲਈਡੀ ਪਿਛਲੇ ਸਾਲ ਆ ਮੇਰਾ ਪੁੱਤ ਤੁਹਾਡੇ ਤੋਂ ਲੈ ਗਿਆ, ਜੋ ਟੁੱਟ ਗਈ ਆ, ਅਸੀਂ ਵਾਪਸ ਕਰਾਉਣੀ ਆ।
ਬ੍ਰਾਂਡ ਦਾ ਭਾਜੀ ਮੈਨੂੰ ਯਾਦ ਨਹੀਂ ਆ, ਲੇਕਿਨ ਮੈਂ ਤੁਹਾਡੇ ਕੋਲ ਲੈ ਲੈ ਕੇ ਮੈਨੂੰ ਭੁਲੇਖਾ ਜਿਹਾ ਲੱਗਦਾ ਮੈਂ ਤੁਹਾਡੇ ਤੋਂ ਲੈ ਕੇ,
ਉਹ ਪੁੱਤ, ਇਹਨਾਂ ਤੋਂ ਹੀ ਲੈ ਕੇ ਗਿਆ ਸੀ ਤੂੰ?
ਭੁਲੇਖਾ ਲੱਗਦਾ ਮੇਰੇ ਕੋਲ ਟੁੱਟ ਗਏ ਹੋ।
ਨਹੀਂ ਨਹੀਂ ਸਰ, ਸਾਡੇ ਮੈਂ ਦੇਖੇ
ਦੇਖੋ ਸਰ, ਮੈਂ ਯੂਕੇ ਤੋਂ ਆਇਆ, ਮੈਨੂੰ ਕੱਚਾ ਖਿਡਾਰੀ ਨਾ ਸਮਝੋ, ਮੈਂ ਤੁਹਾਡੇ ਤੋਂ ਹੀ ਚੇਂਜ ਕਰਾਉਣੀ ਆ।
ਉਹ ਸਰ, ਸਾਨੂੰ ਪਤਾ, ਮੈਂ ਕਦੇ ਦੇਖੇ ਨਹੀਂ ਭਾਈ ਨੂੰ ਇੱਥੇ।
ਫਿਰ ਸਾਡਾ ਹੱਲ ਕਿੱਦਾਂ ਹੋਊਗਾ?
ਸਰ, ਇੰਨਾ ਹੈ, ਮੈਂ ਠੀਕ ਕਰਾ ਦੂੰਗਾ ਜੀ, ਤੁਹਾਡੀ ਐਲ ਈ ਡੀ ਜਿਹੜੀ ਖਰਾਬ ਹੋਈ ਹੈ, ਮੈਂ ਠੀਕ ਕਰਾ ਦੂੰਗਾ ਜੀ।
ਅਸੀਂ ਉਹ ਤੋਂ ਸੈਟੀਸਫਾਈ ਨਹੀਂ ਹੈਗੇ, ਆਲਰਾਈਟ।
ਸਰ, ਮੈਂ ਠੀਕ ਕਰਾ ਸਕਦਾ, ਪਰ ਸਾਡੇ ਕੋਲ ਨਵੀਂ ਐਲ ਈ ਡੀਆਂ ਮਿਲਣੀਆਂ ਤੁਹਾਨੂੰ।
ਕਿਹੜੀ ਤੁਹਾਡੇ ਕੋਲ ਕਿਤੇ ਕਿਊਲੈਟ ਮਿਲ ਜਾਣੀ ਆ? ਇਹ ਇੰਡੀਆ ਆ, ਇੱਥੇ ਕਿੱਥੇ ਕਿਊਲੈਟਾਂ ਮਿਲਦੀਆਂ?
ਉਹ ਸਰ, ਸਾਡੇ ਕੋਲ ਸਾਰੀ ਕਿਊਲੈਡ, ਓਲੈਡ ਸਾਰੀਆਂ ਉਹੀ ਹੈ ਜੀ।
ਅੱਛਾ, ਸਾਡੇ ਫੰਕਸ਼ਨ ਆਉਣ ਵਾਲੇ ਵਿਆਹਾਂ ਦਾ ਸੀਜ਼ਨ ਆ, ਇਹ ਕਿੰਨੇ ਦਾ ਪਾਊਗਾ ਪੁੱਤ?
ਡੀਪ ਫਰੀਜ਼ਰ ਸਾਡੇ ਕੋਲ ਉੱਨੀ ਹਜ਼ਾਰ ਤੇ ਚਾਰ ਸੌ ਨੱਬੇ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ।
ਤੂੰ ਛੋ ਰਿਹਾ ਪੁੱਤ?
ਸ਼ੋਰ ਆ।
ਜਸਟ ਉੱਨੀ ਹਜ਼ਾਰ ਚਾਰ ਸੌ?
ਹਾਂਜੀ, ਉੱਨੀ ਹਜ਼ਾਰ ਚਾਰ ਸੌ ਨੱਬੇ,
ਵੈਰੀ ਗੁੱਡ, ਵੈਰੀ ਗੁੱਡ। ਤੂੰ ਮੈਨੂੰ ਪਹਿਲਾਂ ਕਿਹਦੀ ਦੁਕਾਨ ਤੇ ਲੈ ਗਿਆ ਸੀ ਓਏ? ਮੋਟੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਆਹ ਬੰਦਾ ਗੁੱਡ ਆ। ਤੂੰ ਜਿਨ੍ਹਾਂ ਦੀ ਦੁਕਾਨ ਤੇ ਪਹਿਲਾਂ ਮੈਨੂੰ ਲੈ ਕੇ ਗਿਆ, ਪੈਂਤੀ ਪੈਂਤੀ ਚਾਲੀ ਚਾਲੀ ਨੂੰ ਦੱਸੀ ਜਾਂਦੇ ਆ। ਇਹ ਕਿੰਨੇ ਦਾ?
ਉੱਨੀ ਹਜ਼ਾਰ ਚਾਰ ਸੌ ਨੱਬੇ ਤੋਂ ਸ਼ੁਰੂ ਆ।
ਚਾਰ ਸੌ ਘੱਟ ਤੂੰ ਨਹੀਂ ਦੇਣਾ ਤੁਹਾਨੂੰ।
ਦੇ ਦਿਓ।
ਚਲੋ,
ਆਹ ਚੀਜ਼ ਆ ਦੇਖੋ, ਲੜੋ ਲੁੜੋ ਜਿੱਦਾਂ ਮਰਜ਼ੀ, ਟੁੱਟਣੀ ਨਹੀਂ ਇਹ 'ਚ, ਜੋ ਮਰਜ਼ੀ ਵੱਜੇ ਆਣ ਕੇ।
ਕਈ ਵੇਲੇ ਚਾਚੀ ਬੇਲਣਾ ਚੱਕ ਕੇ ਮਾਰਦੀ, ਮੈਂ ਥੱਲੇ ਬਹਿ ਜਾਂਦਾ, ਬੜਾ ਸ਼ਕੀਨੀ ਆ ਮੈਂ।
ਕੋਈ ਨਹੀਂ ਜੀ, ਤੋਂ ਬੇਲਣਾ ਵੱਜ ਕੇ ਵਾਪਸੀ ਆਊਗਾ, ਅੱਗੇ ਨਹੀਂ ਜਾਂਦਾ ਜੀ ਕਿਤੇ ਵੀ।
Very good.
ਇਹ ਵੀ ਇਹਦੇ ਵਿੱਚ ਸਾਡੇ ਕੋਲ ਡਿਜ਼ਾਈਨ ਸਾਰੀ ਰੇਂਜ ਮਿਲ ਜੂਗੀ ਚਾਚਾ ਜੀ ਇਹਦੇ ਵਿੱਚ।
ਮੇਰੀ ਵਾਈਫ ਨੇ ਵੀ ਆਉਣਾ, ਬੱਚਿਆਂ ਨੇ ਵੀ ਆਉਣਾ ਆ, ਤੇ ਬਾਂਡੇ ਬਹੁਤ ਘੁੰਮਣਾ ਪੈਂਦਾ ਸਾਨੂੰ।
ਜੀ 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 ਜੀ
ਜਦ ਘਰ ਨੂੰ ਮੁੜਦੇ ਆ ਸ਼ਾਮ ਨੂੰ, ਰੋਟੀ ਫਿਰ ਕੰਮ ਵਾਲੀ ਬਣਾ ਕੇ ਚੱਲ ਜਾਂਦੀ, ਠੰਡੀ ਹੋ ਜਾਂਦੀ ਆ। ਸਾਨੂੰ ਕੋਈ ਨਾ ਆਰਗੈਨਿਕ ਜਿਹਾ ਓਵਨ ਦਿਖਾਓ।
ਸਾਡੇ ਕੋਲ ਸਾਰੇ ਆਰਗੈਨਿਕ ਲੱਗੇ ਹੋਏ ਆ ਜੀ, ਠੀਕ ਹੈ ਜੀ।
ਹੂੰ
ਔਰ ਹੈਲਥ ਨੂੰ ਦੇਖਦੇ ਹੋਏ ਰਿਲੇਟਡ ਸਾਰੇ ਸਾਡੇ ਕੋਲ ਪ੍ਰੋਡਕਟ ਇੱਥੇ, ਕੋਈ ਵੀ ਤੁਹਾਡੀ ਬਾਡੀ ਨੂੰ ਹਾਰਮਫੁਲ ਹੋਏਗਾ।
ਹੂੰ ਹੂੰ
ਸਾਡੇ ਕੋਲ ਵੀਹ ਲੀਟਰ ਤੋਂ ਲੈ ਕੇ ਤੀਹ ਲੀਟਰ ਦੀ ਕਪੈਸਿਟੀ ਦੇ
ਜਿਹਦੇ ਨਾਲ ਸਾਡੀ ਕੰਟਰੀ ਵਿੱਚ ਸਰਟੀਫਾਈਡ ਹੁੰਦੇ ਆ, ਇਹ ਸਰਟੀਫਾਈਡ ਨੇ?
ਸਰਟੀਫਾਈਡ ਹੋਣਗੇ ਜੀ, ਸਾਰੇ Certified ਹੈ।
Very good.
ਕੋਲ ਫਰੰਟ ਲੋਡ ਦੇ ਵਿੱਚ ਹੀ ਮਿਲ ਜਾਣੀਆਂ, ਜਿਹੜੀਆਂ ਫੋਰਨ ਦੇ ਵਿੱਚ ਚੱਲਦੀਆਂ ਨਾ ਤੁਹਾਡੇ ਯੂਕੇ ਦੇ ਵਿੱਚ ਜਾਂ ਫੋਰਨ ਕੰਟਰੀਜ਼ ਦੇ ਵਿੱਚ, ਉਹ ਵਾਲੀਆਂ ਮਸ਼ੀਨਾਂ ਮਿਲ ਜਾਣੀਆਂ।
ਚਾਚੀ ਤੁਹਾਡੀ ਗੁੱਡ ਕੁਆਲਿਟੀ ਮੰਗਦੀ ਆ।
ਮੈਂ ਕਿਹਾ ਜੀ ਤੁਸੀਂ ਟੈਨਸ਼ਨ ਨਾ ਕਰੋ, ਲਾਈਫ ਟਾਈਮ ਵਾਰੰਟੀ ਦੇ ਨਾਲ ਆ, ਲਾਈਫ ਟਾਈਮ।
ਜਦ ਤੱਕ ਜ਼ਿੰਦਗੀ ਹੈਗੀ ਆ।
ਜ਼ਿੰਦਗੀ ਹੈਗੀ ਤਦ ਤੱਕ ਮੋਟਰ ਦੀ ਵਾਰੰਟੀ ਇਹਦੀ ਹੈ ਜੀ,
ਵੈਰੀ ਗੁੱਡ। ਓਏ ਅੱਗੇ ਤੋਂ ਤੂੰ ਮੈਨੂੰ ਇਹਨਾਂ ਦੀ ਦੁਕਾਨ ਤੇ ਹੀ ਲੈ ਕੇ ਆਣਾ, ਜਦ ਮੇਰੇ ਪੁੱਤ ਨੇ ਆਣਾ ਨਾ ਉਹਨੂੰ ਵੀ ਇੱਥੇ ਹੀ ਲੈ ਕੇ ਆਣਾ, ਕਿਸੇ ਹੋਰ ਤੇ ਨਹੀਂ ਜਾਣਾ। ਵੈਰੀ ਗੁੱਡ, ਕਨਵਰਟ ਕਰ ਸਕਦੇ ਆ।
ਜਿਹੜਾ ਕਨਵਰਟੇਬਲ ਦੇ ਵਿੱਚ ਆ। ਔਰ ਉਸ ਤੋਂ ਬਾਅਦ ਪਾਣੀ ਵੀ ਬਾਹਰੋਂ ਹੀ ਲੈ ਸਕਦੇ ਇਹਦੇ ਵਿੱਚ, ਸਭ ਤੋਂ ਵੱਡਾ ਪਲੱਸ।
ਵੈਰੀ ਗੁੱਡ, Very good. ਪੁੱਤ ਇੱਕ ਸਵਾਲ ਮੇਰਾ ਬਹੁਤ ਜ਼ਰੂਰੀ ਆ, ਸਾਡੇ ਯੂਕੇ ਬੀਅਰ ਚੱਲਦੀ ਆ ਪੁੱਤ, ਕਿਤੇ ਚਾਚਾ ਵੀ ਕਿਤੇ ਲਾ ਲੈਂਦਾ, ਇਹਦੇ ਡਿਸਪੈਂਸਰ 'ਚ ਬੀਅਰ ਪਾ ਸਕਦੇ ਆ?
ਹਾਂਜੀ ਹਾਂਜੀ, ਪਾ ਸਕਦੇ ਆ ਜੀ, ਪਾ ਸਕਦੇ ਆ ਜੀ।
Very good, very good.
ਉਸ ਤੋਂ ਬਾਅਦ ਇਹ ਬੱਤੀ ਇੰਚ ਦੇ ਵਿੱਚ ਮੈਂ ਤੁਹਾਨੂੰ ਐਂਡਰੋਇਡ ਸਮਾਰਟ ਫੁੱਲ ਟੀਵੀ ਦਵਾਂਗਾ ਜੀ।
Android you know,
ਹਾਂਜੀ, ਤੇ ਇਹ ਮਿਲੇਗੀ ਤੁਹਾਨੂੰ ਨੌ ਹਜ਼ਾਰ ਨੌ ਸੌ ਨੱਬੇ ਰੁਪਏ ਦੀ। ਨਾਲ ਇਹਦੇ ਸਾਊਂਡ ਬਾਰ ਫ੍ਰੀ ਆ, ਨਾਲੇ ਇਹਦੇ ਨਾਲ ਲੱਕੀ ਡਰਾ ਕੂਪਨ ਫ੍ਰੀ ਆ, ਨਾਲੇ ਇਹਨੂੰ ਸੋਨਾ ਜਿੱਤਣ ਦਾ ਮੌਕਾ, ਨਾਲ ਤੁਹਾਡੀ ਪਸੰਦ ਦਾ ਕੋਈ ਵੀ crockery set.
you mean to say ਆਪਾਂ ਨੂੰ ਨੌ ਹਜ਼ਾਰ ਨੌ ਸੌ ਨੱਬੇ ਦੀ ਪਊਗੀ, ਡਿਸਕਾਊਂਟ ਕਰਕੇ ਆਪਾਂ ਪਚਾਨਵੇਂ ਸੌ ਦੇਣੇ ਆ।
ਬਿਲਕੁਲ ਜੀ,
ਆਹ ਚਾਰ ਹਜ਼ਾਰ ਦਾ ਸਾਊਂਡ ਬਾਰ।
ਹਾਂਜੀ, ਇਹ ਨਾਲ ਗਿਫਟ।
ਦੁਨੀਆ ਦਾ ਸਭ ਤੋਂ ਵੱਡਾ ਤਿਉਹਾਰ ਕਿਹੜਾ ਆ?
ਦੀਵਾਲੀ।
ਪੁੱਤ ਦੀਵਾਲੀ ਨਹੀਂ ਆ, ਦੁਨੀਆ ਦਾ ਸਭ ਤੋਂ ਵੱਡਾ ਤਿਉਹਾਰ ਆ ਘਰ ਵਾਲੀ।
ਉਹ ਕਿੱਦਾਂ
ਹਫ਼ਤੇ 'ਚ ਚਾਰ ਚਾਰ ਵਾਰ ਤਾਂ ਪੁੱਤ ਮਨਾਉਣੀ ਪੈਂਦੀ ਆ, ਭਾਵੇਂ ਆਪਾਂ ਇੰਡੀਆ ਰਹਿੰਦੇ ਆ, ਉਹ ਯੂਕੇ ਇਸ ਟਾਈਮ ਤਾਂ ਵੀ ਮਨਾਉਣੀ ਪੈਂਦੀ ਆ ਪੁੱਤ। ਉਹ ਚਾਬੀ ਪੁੱਤ ਤੂੰ ਮੈਨੂੰ ਸਵੇਰ ਦਾ ਘੁਮਾਈ ਜਾਂਦਾ, ਫਗਵਾੜੇ ਵੇਖੇ ਅੱਗੇ ਤੁਹਾਨੂੰ ਮੋਟਿਆਂ ਤੇ ਲੈ ਕੇ ਜਾਣਾ। ਉਹ ਪੁੱਤ ਜਿਹੜੀ ਮੈਂ ਐਲ ਸੀ ਡੀ ਲਈ ਸੀ ਥੱਲੇ ਡਿੱਗ ਕੇ ਟੁੱਟ ਗਈ, ਤੂੰ ਕਹਿੰਦਾ ਸੀ ਚੇਂਜ ਕਰਾਉਂਗਾ, ਮੈਂ ਤੈਨੂੰ ਯੂਕੇ ਤੋਂ ਫੋਨ ਵੀ ਕਰਿਆ ਸੀ, ਪੁੱਤ ਮੇਰੀ ਐਲ ਸੀ ਡੀ ਬਣਵਾ ਕੇ ਦੇ ਤੂੰ।
ਆਹੀ ਹੈ ਚਾਹ ਹਾਇਰ ਵਾਲਾ ਦਾ ਸ਼ੋਰੂਮ।
ਉਹ ਚਾਬੀ ਪੁੱਤ ਅਮਨ ਹੇਅਰ ਤਾਂ ਸੁਣਿਆ ਸੀ, ਇਹ ਕਿਹੜਾ ਹਾਇਰ ਹੋਇਆ ਜਿਹੜਾ ਥੱਲੇ ਡਿੱਗ ਕੇ ਟੁੱਟ ਗਿਆ ਪੁੱਤ?
ਇਹ ਹੈ ਦਾ ਸ਼ੋਰੂਮ ਮੋਟਿਆਂ ਦਾ, ਉਹ ਦੇ ਖੜਾ ਮੋਟਾ ਜਿਹਾ ਉਹੀ ਆ।
ਉਹ ਚਾਬੀ ਮੇਰੀ ਐਲ ਸੀ ਡੀ ਬਣਵਾ ਦੇ, ਮੈਂ ਤੈਨੂੰ ਦੱਸਿਆ ਜੇ ਇਹਨੇ ਨਾ ਮੋੜੀ ਮੈਨੂੰ ਛੂ ਕਰ ਦੇਣਾ, ਆਪੀ ਸਾਈਡ ਤੇ ਹੋ ਜਾਣਾ।
ਚਾਚਾ ਤੂੰ ਹੀ ਗੱਲ ਕਰਨੀ, ਮੈਂ ਨਹੀਂ ਕਰਨੀ।
ਆ ਜਾ ਪੁੱਤ ਆ ਜਾ, ਮੈਂ ਦੱਸਦਾ ਕਿਤੇ ਮੋਟਿਆਂ ਮੋਟਿਆਂ ਤੋਂ। ਉਹ ਚਾਬੀ ਪੁੱਤ ਮੈਂ ਹੁਣ ਬਦਲਾ ਕੇ ਜਾਣੀ ਐਲ ਈ ਡੀ, ਜੇ ਇਹਨਾਂ ਨੇ ਐਲ ਈ ਡੀ ਨਾ ਬਦਲੀ ਮੈਂ ਇਹਨਾਂ ਦੀ ਹੇਠ ਨਾ ਹੇਠ ਖੜਕਾ ਦੇਣੀ।
ਅੱਛਾ ਜੀ
ਅੱਜ ਮੈਂ ਯੂਕੇ ਵਾਲਾ ਆ।
ਚਾਚਾ, ਪੱਥਰ ਲੱਗਾ ਸਾਰੇ ਪਾਸੇ।
ਉਹ ਫੇਰ ਕਿਉਂ ਸਾਹਮਣੇ ਇੱਟਾਂ ਪਈਆਂ ਦੋ ਲਿਆ ਕੇ ਖੜਕਾ ਦਾਂਗੇ। ਚੱਲ ਹੁਣ ਅੰਦਰ ਨੂੰ ਚੱਲੀਏ। ਗੱਲ ਕਿਆ ਹੋ ਗਿਆ ਹੁਣ?
ਇੱਕ ਮਿੰਟ ਮਿੰਟ ਚਾਚਾ, ਇੱਕ ਮਿੰਟ, ਇੱਕ ਮਿੰਟ। ਚਾਚਾ ਮੈਨੂੰ ਭੁਲੇਖਾ ਲੱਗਦਾ ਲੱਗਦਾ ਇਹ ਨਹੀਂ ਆ।
ਓਏ ਕਮਲਿਆ, ਉਹ ਕੰਜਰਾ, ਤੂੰ ਮੈਨੂੰ ਸਵੇਰ ਦਾ ਪੰਜ ਸ਼ੋਰੂਮਾਂ ਚ ਘੁਮਾ ਚੁੱਕਾ, ਜੇ ਇਹ ਵੀ ਨਹੀਂ ਹੈਗੇ ਉਹਨਾਂ ਦੇ ਸਿਰ ਤੇ ਮਾਰ, ਮੈਨੂੰ ਨਵੀਂ ਐਲ ਈ ਡੀ ਚਾਹੀਦੀ ਆ। ਟੁੱਟੀ ਟੱਟੀ ਮੈਂ ਕਿੱਥੇ ਲੈ ਕੇ ਫਿਰੀ ਜਾਵਾਂ? ਚੱਲ ਅੰਦਰ।
ਆ ਚਾਚਾ ਜੀ,
ਚੱਲ ਪਹੁੰਚੀ ਹੁਣ ਮੋੜਨੀ ਆਪਾਂ ਇਹਨਾਂ ਨੂੰ।
ਆਓ ਚਾਚਾ ਜੀ, ਆਓ। ਆਹ ਦੇਖੋ ਚਾਚਾ ਜੀ ਕਿੱਡੀ ਵੱਡੀ ਦੁਕਾਨ ਆ।
ਉਹ ਛਾਪੀ ਪਹੁੰਚੀ, ਇਹ ਤਾਂ ਕੋਈ ਭਾਂਡੇ ਵਾਲੀ ਦੁਕਾਨ ਲੱਗਦੀ ਹੈ ਮੈਨੂੰ। ਤੂੰ ਕਹਿੰਦਾ ਜੀ ਐਲ ਸੀ ਡੀ ਲੈ ਕੇ ਗਿਆ ਇੱਥੋਂ, ਇਹ ਤਾਂ ਭਾਂਡਿਆਂ ਦੀ ਦੁਕਾਨ ਆ।
ਸਰ? ਕੀ ਹੋ ਗਿਆ, ਕੀ ਹੋ ਗਿਆ ਜੀ?
ਉਹ ਦੇਖੋ ਲਾਲਾ ਜੀ, ਅਸੀਂ ਤਾਂ ਲੈਣ ਆਏ ਸੀ ਐਲ ਸੀ ਡੀ, ਸਾਡੀ ਟੁੱਟ ਗਈ ਆ, ਗਾਰੰਟੀ ਵਾਰੰਟੀ ਚ ਚੇਂਜ ਕਰਾਉਣੀ ਸੀ, ਅਸੀਂ ਤਾਂ ਗਲਤੀ ਦਾ ਭਾਂਡੇ ਵਾਲੀ ਦੁਕਾਨ 'ਚ ਆ ਗਏ।
ਇਹ ਭਾਂਡੇ ਦੀ ਦੁਕਾਨ ਨਹੀਂ ਹੈਗੀ ਸਾਡੀ, ਹਾਇਰ ਕੰਪਨੀ ਦਾ ਇਕਲੌਤਾ ਫਗਵਾੜੇ 'ਚ ਕੰਪਨੀ ਦਾ ਸ਼ੋਰੂਮ ਹੈ, ਬ੍ਰਾਂਡ ਸ਼ਾਪ ਆ।
ਹੂੰ
ਸਾਡੇ ਕੋਲ ਹਾਇਰ ਦੀ L E D, washing machine, microwave, fridge, ਹਰ ਇੱਕ ਚੀਜ਼ ਮਿਲ ਜਾਣੀ ਆ।
ਅੱਛਾ ਅੱਛਾ, ਪਿੱਛੇ ਲਾਈਆਂ ਤੁਸੀਂ ਐਲ ਸੀ ਡੀਆਂ। ਪਰ ਦੇਖੋ ਪੁੱਤ, ਅਸੀਂ ਭਾਂਡੇ ਵਾਲੀ ਗੱਲ ਬਾਅਦ ਚ ਕਰਦੇ ਆ, ਨਵੀਂ ਐਲ ਈ ਡੀ ਦੀ ਗੱਲ ਬਾਅਦ ਚ ਕਰਦੇ ਆ।
ਹਾਂਜੀ
ਪੁਰਾਣੀ ਐਲ ਈ ਡੀ ਪਿਛਲੇ ਸਾਲ ਆ ਮੇਰਾ ਪੁੱਤ ਤੁਹਾਡੇ ਤੋਂ ਲੈ ਗਿਆ, ਜੋ ਟੁੱਟ ਗਈ ਆ, ਅਸੀਂ ਵਾਪਸ ਕਢਾਉਣੀ ਆ।
ਭਾਜੀ, ਕਿਹੜੇ ਬ੍ਰਾਂਡ ਦੀ ਐਲ ਈ ਡੀ ਲੈ ਕੇ ਗਏ ਸੀ?
ਬ੍ਰਾਂਡ ਦਾ ਭਾਜੀ ਮੈਨੂੰ ਯਾਦ ਨਹੀਂ ਆ, ਲੇਕਿਨ ਮੈਂ ਤੁਹਾਡੇ ਕੋਲ ਲੈ ਲੈ ਕੇ ਮੈਨੂੰ ਭੁਲੇਖਾ ਜਿਹਾ ਲੱਗਦਾ ਮੈਂ ਤੁਹਾਡੇ ਤੋਂ ਲੈ ਕੇ
ਉਹ ਪੁੱਤ, ਇਹਨਾਂ ਤੋਂ ਹੀ ਲੈ ਕੇ ਗਿਆ ਸੀ ਤੂੰ?
ਭੁਲੇਖਾ ਲੱਗਦਾ ਮੇਰੇ ਕੋਲ ਟੁੱਟ ਗਏ ਉਹ।
ਨਹੀਂ ਨਹੀਂ ਸਰ, ਸਾਡੇ ਮੈਂ ਦੇਖੇ
ਦੇਖੋ ਸਰ, ਮੈਂ ਯੂਕੇ ਤੋਂ ਆਇਆ, ਮੈਨੂੰ ਕੱਚਾ ਖਿਡਾਰੀ ਨਾ ਸਮਝੋ, ਮੈਂ ਤੁਹਾਡੇ ਤੋਂ ਹੀ ਚੇਂਜ ਕਰਾਉਣੀ ਆ।
ਉਹ ਸਰ, ਸਾਨੂੰ ਪਤਾ, ਮੈਂ ਕਦੇ ਦੇਖੇ ਨਹੀਂ ਭਾਈ ਨੂੰ ਇੱਥੇ।
ਫਿਰ ਸਾਡਾ ਹੱਲ ਕਿੱਦਾਂ ਹੋਊਗਾ?
ਸਰ, ਇੰਨਾ ਹੈ, ਮੈਂ ਠੀਕ ਕਰਾ ਦੂੰਗਾ ਜੀ, ਤੁਹਾਡੀ ਐਲਈਡੀ ਜਿਹੜੀ ਖਰਾਬ ਹੋਈ ਹੈ, ਮੈਂ ਠੀਕ ਕਰਾ ਦੂੰਗਾ ਜੀ।
ਅੱਛੀ, ਉਹ ਤੋਂ ਸੈਟੀਸਫਾਈ ਨਹੀਂ ਹੈਗੇ, ਆਲਰਾਈਟ।
ਸਰ, ਮੈਂ ਠੀਕ ਕਰਾ ਸਕਦਾ, ਪਰ ਸਾਡੇ ਕੋਲ ਨਵੀਂ ਐਲਈਡੀਆਂ ਮਿਲਣੀਆਂ ਤੁਹਾਨੂੰ।
ਕਿਹੜੀ ਤੁਹਾਡੇ ਕੋਲ ਕਿਤੇ ਕਿਊਲੈਡ ਮਿਲ ਜਾਣੀ ਆ? ਇਹ ਇੰਡੀਆ ਆ, ਇੱਥੇ ਕਿੱਥੇ ਕਿਊਲੈਡਾਂ ਮਿਲਦੀਆਂ?
ਉਹ ਸਰ, ਸਾਡੇ ਕੋਲ ਸਾਰੀ ਕਿਊਲੈਡ, ਓਲੈਡ ਸਾਰੀਆਂ ਉਹੀ ਹੈ ਜੀ।
ਜਾਂ ਦਿਖਾਓ ਤਾਂ ਵੇ। ਓਏ, ਆਪਣਾ ਜੀਤਾ ਕਹਿੰਦਾ ਸੀ ਮੈਂ ਇੰਡੀਆ ਹੀ ਤਾਂ ਆਉਣਾ, ਜੇ ਮੈਨੂੰ ਕਿਊਲੈਡ ਲਾ ਕੇ ਦਊਂਗੇ ਕਮਰੇ 'ਚ। ਦਿਖਾਓ ਕਿੱਥੇ ਆ।
ਆਓ ਜੀ ਆਓ, ਸਾਡੇ ਕੋਲ ਤਾਂ ਫਗਵਾੜੇ ਦੇ ਵਿੱਚ ਤੁਹਾਨੂੰ ਪਚੱਤਰ ਇੰਚ ਤੱਕ ਦੀ ਐਲਈਡੀ ਮਿਲ ਜਾਣੀ ਹੈ, ਉਹ ਵੀ ਕਿਊਲੈਡ ਆਣੀ ਹੈ।
ਉਹ ਬੱਲਾ ਬੱਲਾ, ਉਹ ਵੈਰੀ ਗੁੱਡ ਪੁੱਤ, ਅੱਗੇ ਤਾਂ ਇੰਡੀਆ 'ਚ ਵਿੱਚ ਥੀਏਟਰ ਹੈ ਜਿਹੜੀ ਤੂੰ ਕਿਊਲੈਡ ਲਈ ਫਿਰਦਾ।
ਸਾਡੇ ਕੋਲ ਸਾਰੀ ਐਲਈਡੀ, ਔਰ ਸਭ ਤੋਂ ਵੱਡੀ ਗੱਲ, ਦੀਵਾਲੀ ਚੱਲਦੀ ਪਈ ਹੈ, ਇਸ ਵੇਲੇ ਸਪੈਸ਼ਲ ਹਾਇਰ ਦੇ ਕੰਪਨੀ ਸਟੋਰ ਤੇ ਆਫਰਾਂ ਲੱਗ ਗਈਆਂ ਆ।
ਹੂੰ ਇਹਦੇ ਫਿਰ ਕੀ ਆਫਰ ਲਾਈ ਹੈ ਤੁਸੀਂ?
ਇਹਦੇ ਉੱਤੇ ਪਹਿਲੀ ਗੱਲ ਤਾਂ ਤੁਹਾਨੂੰ ਇੱਕ ਏਅਰ ਫਰਾਇਰ ਫ੍ਰੀ ਮਿਲਣਾ ਆ, ਇੱਕ ਇਹਦੇ ਨਾਲ ਰੋਬੋਟ ਵੀ ਫ੍ਰੀ ਮਿਲਣਾ ਆ।
ਕਿਆ ਉਹ ਕੀ ਚੀਜ਼ ਹੈ ਪੁੱਤ?
ਰੋਬੋਟ ਆਟੋਮੈਟਿਕਲੀ ਤੁਹਾਡੇ ਘਰ ਦੀ ਸਾਰੀ ਸਫਾਈ ਕਰ ਦੂਗਾ, ਕੰਮ ਵਾਲੀ ਰੱਖਣ ਦੀ ਲੋੜ ਨਹੀਂ।
ਵੈਰੀ ਗੁੱਡ। ਆ ਜਿਹੜਾ ਛਾਪੀ ਅਸੀਂ ਛਪਾਈ ਨੂੰ ਹੀ ਰੱਖਿਆ ਆ ਪੁੱਤ, ਐਲਸੀਡੀ ਤੋੜ ਕੇ ਰੱਖ ਦਿੱਤੀ ਆ। ਲੈ, ਤੇਰੀ ਜਗ੍ਹਾ ਰੋਬੋਟ ਨੇ ਲੈ ਲੈਣੀ ਹੁਣ।
ਰੋਬੋਟ। ਇਸ ਤੋਂ ਇਲਾਵਾ ਤੁਹਾਨੂੰ ਇਹਦੇ ਨਾਲ ਤਿੰਨ ਤਿੰਨ ਲੱਕੀ ਡਰਾਅ ਦੇ ਕੂਪਨ ਮਿਲਨੇ ਆ।
ਪੁੱਤ, ਛੋ ਰਿਹਾ ਤੂੰ?
ਸ਼ੋਰ ਆ ਜੀ, ਆਲ ਰਾਈਟ ਆ, ਕਰ ਲਓ ਜੀ।
ਆਲਰਾਈਟ ਹੈ, ਮੈਂ ਭਰੋਸਾ ਕਰ ਸਕਦਾ? ਇੱਥੇ ਤਾਂ ਮੈਂ ਬਹੁਤ ਕਰ ਲਿਆ, ਮੇਰੀ ਐਲਸੀਡੀ ਇਹਦੇ ਛਿੱਟ ਕੇ ਤੋੜ ਦਿੱਤੀ ਆ, ਠੀਕ ਕਰਾ ਦੂੰਗਾ।
ਹਾਂਜੀ, ਕਰਾ ਦਾਂਗੇ,
ਉਹ ਕਿਹੜਾ ਬ੍ਰਾਂਡ ਹੈ ਪੁੱਤ ਉਹ?
ਉਹ ਹੁਣ ਚੇਤਾ ਨਹੀਂ ਚਾਚਾ ਜੀ।
ਚਲੋ ਜਿਹੜਾ ਮਰਜ਼ੀ ਹੋਇਆ ਲਾਲਾ ਜੀ, ਤੁਸੀਂ ਸਾਡਾ ਠੀਕ ਕਰਾਉਣਾ।
ਕਰਾ ਦਾਂਗੇ।
ਇਹ ਕਿੰਨੇ ਰੁਪਏ ਦੀ ਪਊਗੀ ਸਾਨੂੰ?
ਇਹ ਤੁਹਾਨੂੰ ਇੱਕ ਲੱਖ ਤੇ ਗਿਆਰਾਂ ਹਜ਼ਾਰ ਰੁਪਏ ਦੀ ਪੈਣੀ, ਪਚੱਤਰ ਇੰਚ ਦੀ, ਗਿਆਰਾਂ ਹਜ਼ਾਰ ਦੀ।
ਇੱਕ ਲੱਖ? ਪੁੱਤ, ਲੱਖ ਵਾਲੀ ਗੱਲ ਤਾਂ ਠੀਕ ਆ, ਗਿਆਰਾਂ ਹਜ਼ਾਰ ਵਾਲਾ ਸ਼ਗਨ ਜੇ ਤੂੰ ਛੱਡ ਦਵੇਂ।
ਛੱਡਣਾ ਨਹੀਂ। ਨਾਲ ਤੁਹਾਨੂੰ ਸਰ ਅਸੀਂ ਵੀਹ ਹਜ਼ਾਰ ਦਾ ਰੋਬੋਟ ਦੇਣਾ ਆ, ਪੰਜ ਹਜ਼ਾਰ ਦਾ ਏਅਰ ਫਰਾਇਰ ਦੇਣਾ ਆ, ਤਿੰਨ ਹਜ਼ਾਰ ਦਾ ਤੁਹਾਨੂੰ ਗਾਰਮੈਂਟ ਸਟੀਮਰ ਦੇਣਾ ਆ, ਸੱਤ ਹਜ਼ਾਰ ਦਾ ਗੋਲਡ ਵਾਊਚਰ ਅਲੱਗ ਦੇਣਾ ਆ, ਪੰਜ ਗ੍ਰਾਮ ਸੋਨਾ ਜਿੱਤਣ ਵਾਲਾ ਲੱਕੀ ਡਰਾਅ ਇੱਕ ਦੇਣਾ ਆ, ਹਾਇਰ ਦਾ ਟੀਵੀ ਲੈ ਕੇ ਟੀਵੀ ਜਿੱਤਣ ਵਾਲਾ ਕੂਪਨ ਇੱਕ ਅਲੱਗ ਦੇਣਾ ਆ।
ਹਾਂ, ਜੈ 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 ਪੁੱਤ, ਉਹ ਤਾਂ ਗੱਲਾਂ ਗੋਡਿਆ ਤੇਰੀਆਂ, ਉਹ ਤਾਂ ਆਲਰਾਈਟ ਆ, ਪਰ ਜੇ ਇੱਕ ਲੱਖ ਤੇ ਗੱਲ ਬਣਦੀ ਤਾਂ ਆਪਾਂ ਡਨ ਕਰੀਏ।
ਤੁਸੀਂ ਕ੍ਰੈਡਿਟ ਕਾਰਡ ਲਿਓ, ਤੁਹਾਨੂੰ ਪੰਦਰਾਂ ਹਜ਼ਾਰ ਰੁਪਏ ਛੱਡ ਦੇਣਾ ਹੋਰ।
ਮਤਲਬ ਜੇ ਕ੍ਰੈਡਿਟ ਕਾਰਡ ਥਰੂ ਦਈਏ ਤਾਂ ਮੈਨੂੰ ਪੰਦਰਾਂ ਹਜ਼ਾਰ ਕੈਸ਼ ਬੈਕ ਆ ਜਾਊਗਾ।
ਹਾਂਜੀ, ਇਨਸਟੈਂਟ ਦੇ ਦਾਂਗੇ।
Very good, very. ਅੱਛਾ ਪੁੱਤ, ਮੇਰਾ ਇੱਕ ਸਵਾਲ ਬਹੁਤ ਜ਼ਰੂਰੀ ਹੈ। ਜਿਹੜਾ ਮੇਰਾ ਪੋਤਾ ਆ ਨਾ ਜੌਲੀ, ਵੈਰੀ ਇੰਟਰਸਟਿੰਗ ਹੈ ਬਟ ਉਹਨੂੰ ਗੇਮਾਂ ਦਾ ਬਹੁਤ ਸ਼ੌਕ ਹੈ ਤੇ ਐਕਸਬਾਕਸ ਖੇਲ ਸਕਦੇ ਆ?
ਸਾਰੀ ਗੇਮਾਂ ਚੱਲਦੀਆਂ ਇਹਦੇ ਉੱਤੇ, ਜਿਹੜੀ ਵੀ ਗੇਮਾਂ ਇੱਥੇ ਡੋਲਬੀ ਆਡੀਓ, ਡੋਲਬੀ ਵਿਜ਼ਨ, ਇਸ ਤੋਂ ਉੱਪਰਲਾ ਟੀਵੀ ਮਾਰਕੀਟ 'ਚ ਹੈ ਹੀ ਨਹੀਂ।
ਜੇ ਬਾਤ ਪ੍ਰੀਮੀਅਮ ਕੁਆਲਿਟੀ ਬਹੁਤ you know,
Premium sir, top notch quality, ਸਭ ਤੋਂ ਉੱਪਰਲਾ ਟੀਵੀ ਮਾਰਕੀਟ 'ਚ ਤੁਹਾਨੂੰ ਮਿਲਣਾ ਹੀ ਨਹੀਂ ਇਸ ਤੋਂ ਵਧੀਆ ਟੀਵੀ।
ਮਤਲਬ ਤੁਸੀਂ ਇਹ ਕਹਿੰਦੇ ਕਿ ਤੁਹਾਨੂੰ ਹਜ਼ਾਰ ਪਾਉਂਡ ਦੇਣਾ ਤੇ ਆਪਾਂ ਇਹਨੂੰ ਘਰ ਲਿਜਾ ਸਕਦੇ ਆ, ਆ ਗਿਫਟ ਨਾਲ ਦੇਣੇ ਤੁਸੀਂ
ਹਾਂਜੀ, ਆਪ ਕਰ ਲਓ, ਭਾਵੇਂ ਇੱਕ ਰੁਪਈਆ ਦੇ ਕੇ ਲੈ ਜਾਓ।
ਨੇ। ਪੁੱਤ, ਮੈਂ ਚਾਚਾ ਯੂਕੇ ਵਾਲਾ ਅਮੀਰ ਬੰਦਾ ਪੁੱਤ, ਹਜ਼ਾਰ ਪਾਉਂਡ ਦੇ ਕੇ ਜਾਵਾਂਗੇ। ਹੋਰ ਕੁਝ ਵੀ ਦਿਖਾਓ। ਤੂੰ ਮੈਨੂੰ ਬੰਦਾ ਗੁੱਡ ਲੱਗਿਆ ਪੁੱਤ,
ਆ ਜਾਓ ਜੀ, ਸਾਡੇ ਕੋਲ ਤਾਂ ਡੀਪ ਫਰੀਜ਼ਰ ਦੇਖਣੇ ਆ, ਡੀਪ ਫਰੀਜ਼ਰ ਵੀ ਮਿਲ ਜੂਗੇ।
ਵੈਰੀ ਗੁੱਡ। ਇੱਕ ਮਿੰਟ ਰੁਕ ਜਾ ਪੁੱਤ, ਸਾਡੇ ਫੰਕਸ਼ਨ ਆਉਣ ਵਾਲੇ ਵਿਆਹਾਂ ਦਾ ਸੀਜ਼ਨ ਆ, ਇਹ ਕਿੰਨੇ ਦਾ ਪਊਗਾ ਪੁੱਤ?
ਡੀਪ ਫਰੀਜ਼ਰ ਸਾਡੇ ਕੋਲ ਉੱਨੀ ਹਜ਼ਾਰ ਤੇ ਚਾਰ ਸੌ ਨੱਬੇ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ।
ਤੂੰ ਛੋ ਰਿਹਾ ਪੁੱਤ?
ਸ਼ੋਰ ਆ।
ਜਸਟ ਉੱਨੀ ਹਜ਼ਾਰ ਚਾਰ ਸੌ।
ਹਾਂਜੀ, ਉੱਨੀ ਚਾਰ ਸੌ ਨੱਬੇ,
ਵੈਰੀ ਗੁੱਡ, ਵੈਰੀ ਗੁੱਡ। ਤੂੰ ਮੈਨੂੰ ਪਹਿਲਾਂ ਕਿਹਦੀ ਦੁਕਾਨ ਤੇ ਲੈ ਗਿਆ ਸੀ ਓਏ? ਮੋਟੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਆਹ ਬੰਦਾ ਗੁੱਡ ਆ। ਤੂੰ ਜਿਨ੍ਹਾਂ ਦੀ ਦੁਕਾਨ ਤੇ ਪਹਿਲਾਂ ਮੈਨੂੰ ਲੈ ਕੇ ਗਿਆ, ਪੈਂਤੀ ਪੈਂਤੀ ਚਾਲੀ ਚਾਲੀ ਨੂੰ ਦੱਸੀ ਜਾਂਦੇ ਆ। ਇਹ ਕਿੰਨੇ ਦਾ?
ਉੱਨੀ ਹਜ਼ਾਰ ਚਾਰ ਸੌ ਨੱਬੇ ਤੋਂ ਸ਼ੁਰੂ ਆ।
ਚਾਰ ਸੌ ਘੱਟ ਤੂੰ ਨਹੀਂ ਦੇਣਾ ਤੁਹਾਨੂੰ।
ਦੇ ਦਿਓ।
ਚਲੋ ਇੱਕ ਗਿਆਰਾਂ ਉੱਨੀ ਕਿੰਨਾ ਹੋਇਆ ਟੋਟਲ? ਇੱਕ ਸੌ ਤੀਹ। Move on next.
ਆਓ ਸਰ, ਮੈਂ ਹੁਣ ਮੇਰੇ ਕੋਲੀਗ ਜੇ ਮੇਰੇ ਸਟੋਰ ਮੈਨੇਜਰ ਤੁਹਾਨੂੰ ਇਹ ਬਾਕੀ ਪ੍ਰੋਡਕਟ ਦਿਖਾਓਗੇ, ਮਿਸਟਰ ਚਰਨਜੀਤ ਸਿੰਘ।
ਹਾਂਜੀ, ਸਤਿ ਸ਼੍ਰੀ ਅਕਾਲ ਚਾਚਾ ਜੀ, ਕੀ ਹਾਲ ਚਾਲ ਹੈ ਜੀ?
ਜੀ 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 ਚਰਨਜੀਤ ਸਿੰਘ ਜੀ, ਚਾਚੇ ਨੇ ਪਾਤੇ ਚਰਨ, ਹੁਣ ਸਾਰੇ ਦੀ ਹਿਲ ਜਾਣੀ ਧਰਨ। ਆ ਜਾ ਪੁੱਤ, ਆ ਜਾ।
ਚਾਚਾ ਜੀ, ਆਪਣੇ ਕੋਲ ਵਾਸ਼ਿੰਗ ਮਸ਼ੀਨਾਂ ਦੀ ਵੀ ਪੂਰੀ ਰੇਂਜ ਆ, ਜਿਹਦੇ ਵਿੱਚ ਤੁਹਾਨੂੰ top load, front load, life time warranty ਦੇ ਨਾਲ ਮਿਲਣਗੀਆਂ।
ਦੇਖੋ, ਇਹ ਤਾਂ ਬਹੁਤ ਸੋਹਣੀ ਆ ਪੁੱਤ। ਜਿੱਦਾਂ ਨਾ ਸਾਡੀਆਂ ਹੁਣ ਬੁੜੀਆਂ ਨੇ ਆ ਜਾਣਾ ਯੂਕੇ ਤੋਂ, ਸਾਡੇ ਉੱਥੇ ਵੱਡੀਆਂ ਵੱਡੀਆਂ ਵਾਸ਼ਿੰਗ ਮਸ਼ੀਨਾਂ ਆਪਾਂ ਕੰਬਲ ਵੀ ਵਿੱਚ ਛੱਟ ਦੇਈਦੇ ਆ, ਰਜਾਈਆਂ ਛੱਟ ਦੇਈਦੀਆਂ, ਧੋ ਕੇ ਬਾਹਰ ਆ ਜਾਂਦੀਆਂ।
ਅੱਛਾ ਜੀ,
ਇਹਦੇ ਦਾ ਕੁਝ ਦਿਖਾਓ, ਇਹ ਵੀ ਦਿਖਾਓ, ਇਹ ਵੀ ਦੇਖਾਂਗੇ।
ਇਦਾਂ ਦੀ ਇਦਾਂ ਦੀਆਂ ਹੀ ਆ ਜੀ ਸਾਰੀਆਂ ਵਿਦ ਹੀਟਰ। ਹੁਣ ਮੋਹਰੇ ਸਿਆਲ ਆ ਰਹੇ ਆ, ਹੁਣ ਸਾਡੇ ਚਾਚੀ ਜੀ ਜਦੋਂ ਬਾਹਰੋਂ ਆਣਗੇ ਤਾਂ ਉਹਨਾਂ ਨੇ ਠੰਡੇ ਪਾਣੀ 'ਚ ਨਹੀਂ ਨਾ ਕੱਪੜੇ ਧੋਣੇ, ਗਰਮ ਪਾਣੀ ਮਿਲੂਗਾ ਇਹਦੇ ਵਿੱਚ।
ਵੈਰੀ ਗੁੱਡ ਪੁੱਤ, ਤੂੰ ਵਿਆਹਿਆ ਲੱਗਦਾ, ਜਾਣਦਾ ਵਿਆਹਿਆਂ ਦੇ ਦਰਦ ਪੁੱਤ ਕਿੱਦਾਂ।
ਹਾਂਜੀ, ਵਿਆਹ ਹੈ ਜੀ। ਹਾਂਜੀ,
Good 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 good. ਹੂੰ
ਉਸ ਤੋਂ ਬਾਅਦ ਸਾਡੇ ਕੋਲ ਫਰੰਟ ਲੋਡ ਦੇ ਵਿੱਚ ਹੀ ਮਿਲ ਜਾਣੀਆਂ, ਜਿਹੜੀਆਂ ਫੋਰਨ ਦੇ ਵਿੱਚ ਚੱਲਦੀਆਂ ਨਾ ਤੁਹਾਡੇ ਯੂਕੇ ਦੇ ਵਿੱਚ ਜਾਂ ਫੋਰਨ ਕੰਟਰੀਜ਼ ਦੇ ਵਿੱਚ, ਉਹ ਵਾਲੀਆਂ ਮਸ਼ੀਨਾਂ ਮਿਲ ਜਾਣੀਆਂ।
ਚਾਚੀ ਤੁਹਾਡੀ ਗੁੱਡ ਕੁਆਲਿਟੀ ਮੰਗਦੀ ਆ
ਮੈਂ ਕਿਹਾ ਜੀ ਤੁਸੀਂ ਟੈਨਸ਼ਨ ਨਾ ਕਰੋ, ਲਾਈਫ ਟਾਈਮ ਵਾਰੰਟੀ ਦੇ ਨਾਲ ਆ, ਲਾਈਫ ਟਾਈਮ ਜ਼ਿੰਦਗੀ ਹੈਗੀ ਤਦ ਤੱਕ ਮੋਟਰ ਦੀ ਵਾਰੰਟੀ ਇਹਦੀ ਹੈ ਜੀ।
ਜਦ ਤੱਕ ਜ਼ਿੰਦਗੀ ਹੈਗੀ ਆ। ਵੈਰੀ ਗੁੱਡ। ਓਏ ਅੱਗੇ ਤੋਂ ਤੂੰ ਮੈਨੂੰ ਇਹਨਾਂ ਦੀ ਦੁਕਾਨ ਤੇ ਹੀ ਲੈ ਕੇ ਆਣਾ, ਜਦ ਮੇਰੇ ਪੁੱਤ ਨੇ ਆਣਾ ਨਾ, ਉਹਨੂੰ ਵੀ ਇੱਥੇ ਹੀ ਲੈ ਕੇ ਆਣਾ, ਕਿਸੇ ਹੋਰ ਤੇ ਨਹੀਂ ਜਾਣਾ। Very good, continue.
ਉਸ ਤੋਂ ਬਾਅਦ ਮੇਰੇ ਕੋਲ ਫਰਿੱਜਾਂ ਦੀ ਰੇਂਜ ਜਿਹੜੀ ਹੈ ਜੀ, ਫਰਿੱਜਾਂ ਦੀ ਰੇਂਜ ਇਦਾਂ ਹੀ ਤੁਹਾਨੂੰ ਦਿਖਾਊਂਗਾ ਜਿਹੜਾ ਪੂਰੇ ਮਾਰਕੀਟ ਦੇ ਵਿੱਚ ਨਹੀਂ ਤੁਹਾਨੂੰ ਮਿਲੂਗੀਆਂ।
ਬੱਲੇ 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 ਬਈ, ਇਹ ਤਾਂ ਇੱਦਾਂ ਦੀ ਤਾਂ ਸਰਪੰਚਾਂ ਦੇ ਘਰ ਪਈ ਓਏ। ਉਹ ਜਦ ਆਪਣੇ ਘਰ ਆਂਦਾ ਮੇਰੀ ਇੱਜ਼ਤ ਜਿਹੀ ਘਟਦੀ ਆ ਆਪਣੇ ਛੋਟੇ ਭਈ, ਆਪਾਂ ਨੂੰ ਵੀ ਏਦਾਂ ਦੀ ਵੱਡੀ ਚਾਹੀਦੀ ਆ।
ਆਹ ਦੇਖੋ, ਆਹ ਦੇਖੋ ਚਾਚਾ ਜੀ, ਪੂਰੀ ਅਲਮਾਰੀ ਦੀ ਪੂਰੀ ਫਰਿੱਜ ਦੀ ਫਰਿੱਜ, ਅਲਮਾਰੀ ਦੀ ਅਲਮਾਰੀ ਆ।
ਹੂੰ
ਦੇਖੋ ਔਰ ਇੱਕ,
ਹੂੰ ਬਾਕੀ ਇਹ ਗੱਲ ਬਹੁਤ ਸੋਹਣੀ ਹੈ ਜਿਹੜੇ ਦੇ ਆਈਸ ਕਿਊਬ ਥੱਲੇ ਆ। ਹੁਣ ਜਿੱਦਾਂ ਅਸੀਂ ਸਿਆਣੇ ਹੋ ਗਏ, ਝੋਕ ਨਹੀਂ ਹੁੰਦਾ ਬਹੁਤ ਬਾਰ-ਬਾਰ।
ਹਾਂਜੀ ਹਾਂਜੀ ਜੀ, ਇਹ ਖੜੇ ਖੜੇ ਤੁਸੀਂ ਕੰਮ ਕਰ ਸਕਦੇ ਜੀ ਇਹਦੇ ਵਿੱਚ।
ਹੂੰ
ਇੱਕ ਸਾਈਡ ਪੂਰੀ ਇਹਦੀ ਫਰਿੱਜ ਫਰੀਜ਼ਰ ਆ ਤੇ ਇੱਧਰਲੇ ਸਾਈਡ ਫਰੀਜ਼ਰ ਕਨਵਰਟੇਬਲ ਦੇ ਵਿੱਚ ਆ।
ਕਨਵਰਟ ਕਰ ਸਕਦੇ ਆ।
ਔਰ ਉਸ ਤੋਂ ਬਾਅਦ ਪਾਣੀ ਵੀ ਬਾਹਰੋਂ ਹੀ ਲੈ ਸਕਦੇ ਇਹਦੇ ਵਿੱਚ, ਸਭ ਤੋਂ ਵੱਡਾ ਪਲੱਸ।
ਹੂੰ ਵੈਰੀ ਗੁੱਡ, Very good. ਪੁੱਤ, ਇੱਕ ਸਵਾਲ ਮੇਰਾ ਬਹੁਤ ਜ਼ਰੂਰੀ ਆ।
ਹਾਂਜੀ ਹਾਂਜੀ,
ਸਾਡੇ ਯੂਕੇ ਬੀਅਰ ਚੱਲਦੀ ਆ ਪੁੱਤ, ਕਿਤੇ ਚਾਚਾ ਵੀ ਕਿਤੇ ਲਾ ਲੈਂਦਾ, ਇਹਦੇ ਡਿਸਪੈਂਸਰ 'ਚ ਬੀਅਰ ਪਾ ਸਕਦੇ ਆ?
ਪਾ ਸਕਦੇ ਆ ਜੀ, ਪਾ ਸਕਦੇ ਆ ਜੀ।
ਵੈਰੀ ਗੁੱਡ, very good.
ਉਸ ਤੋਂ ਬਾਅਦ ਮੇਰੇ ਕੋਲ ਟ੍ਰਿਪਲ ਡੋਰ ਦੇ ਵਿੱਚ ਵੀ ਰੇਂਜ ਪੂਰਾ ਇਸ ਟਾਈਮ ਜਿੰਨੀ ਖੁੱਲੀ ਨਜ਼ਰ ਆਉਂਦੀ ਤੁਹਾਨੂੰ, ਇਹ ਫਰਿੱਜ ਹੈ ਸਾਰੀ।
ਅੱਛਾ, ਇਹ ਵੀ ਗੱਲ ਖਾਸ ਆ ਜਿਹੜੀ ਮੈਂ ਸਮਝਿਆ, ਜਿਹੜੀ ਮੈਂ ਗੱਲ ਪਕੜੀ ਆ, ਇਹ ਫਿਰ ਥੱਲੇ ਆਈਸ ਕਿਊਬ ਵਾਲਾ ਥੱਲੇ ਆ ਤਾਂ ਫਿਰ ਡਿਸਟਰਬ ਨਾ ਹੋਵੇ।
ਹਾਂਜੀ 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 ਜੀ, ਇਹਦੇ ਤੇ ਆਈਸ ਕਿਊਬ ਵਾਲਾ ਇੱਕ ਛੋਟਾ ਜਿਹਾ ਖਾਨਾ ਬਣਿਆ ਜਿਹੜਾ ਸਾਡੇ ਘਰਾਂ ਵਾਸਤੇ ਬਹੁਤ ਵਧੀਆ ਆ।
ਵੈਰੀ ਗੁੱਡ।
ਇਸ ਫਰਿੱਜ ਨੂੰ ਅਸੀਂ ਇਸ ਕਰਕੇ ਕਹਿੰਦੇ ਆ ਮੇਡ ਇਨ ਇੰਡੀਆ ਤੇ made for India. India the ਸਪੈਸ਼ਲ ਦੇਖਦੇ ਹੋਏ ਤਿਆਰ ਕੀਤਾ ਡਿਜ਼ਾਈਨ ਹੈ ਜੀ ਇਹ ਵਾਲਾ।
ਹੂੰ ਇੱਕ ਮੇਰਾ ਸਵਾਲ ਆ ਪੁੱਤ, ਫਿਰ ਜਿੱਦਾਂ ਜਿੱਦਾਂ ਇਹਦੇ ਵਿੱਚ ਹੁਣ ਤੁਸੀਂ ਕੇਕ ਵੀ ਰੱਖਿਆ ਆ, ਠੀਕ ਹੈ ਜੀ, ਤੁਸੀਂ ਉਹਦੇ ਤੇ ਚੌਲ ਰੱਖੇ ਆ, ਸਬਜ਼ੀਆਂ, ਪੁੱਤ ਸਮੈਲ ਮਿਕਸ ਹੋ ਗਈ ਫੇਰ?
ਹਾਂਜੀ, ਕਦੇ ਨਹੀਂ ਹੋਊਗੀ ਜੀ। ਮੈਜਿਕ ਕੂਲਿੰਗ ਦੇ ਵਿੱਚ ਹੈ, ਇਹ ਚ ਡੀਓ ਫਰੈਸ਼ਰ ਲੱਗਾ ਹੋਇਆ, ਜਿੰਨੀ ਵਿੱਚ ਬੈਡ ਸਮੈਲ ਆ, ਬੈਕਟੀਰੀਆ, ਵਾਇਰਸ ਆ, ਖਤਮ ਕਰ ਦਊਗਾ ਜੀ, ਕਦੇ ਨਹੀਂ ਆਉਂਦਾ।
ਹੂੰ ਹੂੰ ਚਾਚੀ ਤੁਹਾਡੀ ਬਹੁਤ ਕੱਬੀ ਆ, ਜੇ ਉਹਨੂੰ ਪਸੰਦ ਨਾ ਆਈ ਨਾ ਮੋੜ ਨਾ ਜਾਣਾ ਉਹਨੇ।
ਮੈਂ ਕਿਹਾ ਜੀ ਇਹ ਹੈਲਥ ਕੌਨਸ਼ੀਅਸ ਆ ਜੀ ਪੂਰੀ ਫਰਿੱਜ ਤੁਹਾਡੀ। ਹਾਂਜੀ, ਇਹ ਤੁਹਾਡੇ ਜਿਹੜੇ ਆਪਣੇ ਫੋਰਨਰ ਆ ਜੀ, ਉਹਨਾਂ ਨੂੰ ਦੇਖਦੇ ਹੋਏ ਬਣਾਇਆ ਗਿਆ।
ਹਾਂ, ਵੈਰੀ ਗੁੱਡ, ਵੈਰੀ। ਪੁੱਤ ਪ੍ਰਾਈਜ਼ ਪ੍ਰਾਈਜ਼ ਦੱਸੋ।
ਪ੍ਰਾਈਸ ਇਹਦਾ ਆਪਾਂ ਕਰ ਲਾਂਗੇ, ਤੁਸੀਂ ਪਹਿਲਾਂ ਪਸੰਦ ਕਰੋ। ਤੁਹਾਡੀ ਜਿਹੜੀ ਕੋਠੀ ਬਣਦੀ ਹੈ, ਆਪਾਂ ਸਾਰਾ ਸਮਾਨ ਹਾਇਰ ਦਾ ਭੇਜਣਾ ਉੱਥੇ, ਟੈਨਸ਼ਨ ਨਾ ਲਓ ਜੀ ਪ੍ਰਾਈਸ ਵੱਲੋਂ।
ਵੈਰੀ ਗੁੱਡ। ਕੋਠੀ ਨਹੀਂ ਪੁੱਤ, ਫਾਰਮ ਹਾਊਸ ਬਣਦਾ ਪਿਆ।
ਇੱਕ ਸਰ ਕਿ ਉਹ ਚਾਚਾ ਜੀ ਕਾਹ ਚੀਜ਼ ਆ, ਦੇਖੋ, ਲੜੋ ਲੜੋ ਜਿੱਦਾਂ ਮਰਜ਼ੀ, ਟੁੱਟਣੀ ਨਹੀਂ ਹੈ, ਜੋ ਮਰਜ਼ੀ ਵੱਜੇ ਆਣ ਕੇ।
ਕਈ ਵੇਲੇ ਚਾਚੀ ਬੇਲਣਾ ਚੱਕ ਕੇ ਮਾਰਦੀ, ਮੈਂ ਥੱਲੇ ਬਹਿ ਜਾਂਦਾ, ਬੜਾ ਸ਼ਕੀਨੀ ਆ ਮੈਂ।
ਕੋਈ ਨਹੀਂ ਜੀ, ਤੋਂ ਬੇਲਣਾ ਵੱਜ ਕੇ ਵਾਪਸੀ ਆਊਗਾ, ਅੱਗੇ ਨਹੀਂ ਜਾਂਦਾ ਜੀ ਕਿਤੇ ਵੀ।
Very good.
ਇਹ ਵੀ ਇਹਦੇ ਵਿੱਚ ਸਾਡੇ ਕੋਲ ਡਿਜ਼ਾਈਨ ਸਾਰੀ ਰੇਂਜ ਮਿਲ ਜੂਗੀ ਚਾਚਾ ਜੀ ਇਹਦੇ ਵਿੱਚ।
All right, all right, fan.
ਉਸ ਤੋਂ ਬਾਅਦ ਹੋਰ ਆ ਜੀ ਮੇਰੇ ਕੋਲ ਰੇਂਜ, ਆਹ ਦੇਖੋ, ਫਰਿੱਜਾਂ ਦੀ ਰੇਂਜ ਇੰਨੀ ਕੁ ਆ ਕਿ ਤੁਹਾਨੂੰ ਫੋਰ ਡੋਰ ਦੇ ਵਿੱਚ, ਫ੍ਰੈਂਚ ਡੋਰ ਦੇ ਵਿੱਚ ਆ ਗਈ ਹੈ ਜੀ, ਆ ਲਓ।
ਇਹ ਫੋਰ ਡੋਰ ਆ ਗਈ। ਵੈਰੀ ਗੁੱਡ, ਆਲ ਰਾਈਟ।
ਔਰ ਇਹਨਾਂ ਦੀਆਂ ਗਰੰਟੀਆਂ ਵਾਰੰਟੀਆਂ ਇਸ ਟਾਈਮ ਇੰਨੀਆਂ ਕੁ, ਆਫਰਾਂ ਇੰਨੀਆਂ ਕਾ ਇਹਦੇ ਨਾਲ।
ਇਹ ਵੀ ਲਾਈਫ ਟਾਈਮ ਵਾਰੰਟੀ।
ਹਾਂਜੀ, ਇਹਦੇ ਨਾਲ ਵੀ ਇੱਕ ਰੋਬੋਟ ਵੈਕਿਊਮ ਕਲੀਨਰ ਪਲੱਸ ਨਾਲ ਇਹਦੇ ਏਅਰ ਫਰਾਇਰ, ਮਤਲਬ ਇਦਾਂ ਦੇ ਗਿਫਟ ਹੈ ਜਿਹੜੇ ਘਰਾਂ ਵਿੱਚ ਯੂਜ਼ ਆਉਣ ਵਾਲੇ ਆ।
ਅੱਛਾ, ਇੱਕ ਮੇਰਾ ਸਵਾਲ ਹੈ ਤੇ ਲਿਖਿਆ ਟਵਿਨ ਇਨਵਰਟਰ, ਜਿੱਦਾਂ ਸਾਡੇ ਪਿੰਡ ਬਿਜਲੀ ਚੱਲ ਜਾਂਦੀ ਆ, ਇਨਵਰਟਰ ਤੇ ਚੱਲ ਜੂ?
ਹਾਂਜੀ, ਨਹੀਂ, ਇਨਵਰਟਰ ਤੇ ਨਹੀਂ ਚੱਲਣੀ ਜੀ, ਇਨਵਰਟਰ ਟੈਕਨੋਲੋਜੀ ਦੇ ਵਿੱਚ ਹੈ ਜਿਹੜੀ ਬਿਜਲੀ ਦੀ ਕੰਜ਼ੰਪਸ਼ਨ ਨੂੰ ਬਹੁਤ ਘਟਾ ਕਰੂਗੀ ਇਹ ਤੁਹਾਡੀ ਨੂੰ, ਬਹੁਤ ਘੱਟ ਆਊਗਾ ਜੀ।
ਮਤਲਬ ਬਿਜਲੀ ਦਾ ਬਿੱਲ ਘੱਟ ਆਊਗਾ। ਅਸੀਂ ਪੁੱਤ ਕਿੱਦਾਂ ਅਮੀਰ ਬੰਦੇ, ਅਸੀਂ ਉਹ ਫੈਸਿਲਿਟੀ ਨਹੀਂ ਲੈਂਦੇ ਛੇ ਸੌ ਵਾਲੀ, ਸਾਡੀਆਂ ਤਾਂ ਯੂਨਿਟਾਂ ਵੱਧ ਜਾਂਦੀ, ਸਾਡਾ ਤਾਂ ਆਹ ਕੰਜਰ ਏਸੀ ਨਹੀਂ ਤੋਂ ਬਿਨਾਂ ਨਹੀਂ ਸੌਂਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਸਭ ਕੁਝ ਵਧੀਆ ਜੀ, ਬਿਜਲੀ ਬਹੁਤ ਘੱਟ ਖਾਂਦੀ ਆ। ਔਰ ਮੇਰੇ ਕੋਲ ਵਾਸ਼ਿੰਗ ਮਸ਼ੀਨ ਦੇ ਵਿੱਚ ਹੰਡਰਡ ਪਰਸੈਂਟ ਡਰਾਇਰ ਦੇ ਵਿੱਚ ਵੀ ਮਿਲ ਜੂਗਾ ਚਾਚਾ ਜੀ, ਵੀ ਸੁੱਕੇ ਕੱਪੜੇ ਪਾਣੇ ਆ ਧੋਣ ਵਾਸਤੇ, ਇਹ ਚੋਂ ਸੁੱਕੇ ਕੱਪੜੇ ਨਿਕਲੇ ਤਾਂ ਪਾ ਲਓ ਤੁਸੀਂ।
ਹੂੰ ਅੱਛਾ ਪੁੱਤ, ਇਹ ਤਾਂ ਸਾਡੇ ਲਈ ਹੋ ਗਿਆ, ਸਾਡੇ ਪਾਉਂਡ ਵਾਲਿਆਂ ਲਈ ਹੋ ਗਿਆ, ਡਾਲਰ ਵਾਲਿਆਂ ਲਈ ਹੋ ਗਿਆ।
ਹਾਂਜੀ ਹਾਂਜੀ
ਜਿੱਦਾਂ ਆਹ ਮੇਰਾ ਪੁੱਤ ਆ ਛੁੰਡੀ, ਇਹ ਵੀ ਮੇਰੇ ਪੁੱਤ ਵਰਗਾ ਆ, ਤੇ ਜਿੱਦਾਂ ਮੈਂ ਇਹਨੂੰ ਵੀ ਕੁਝ ਗਿਫਟ ਕਰਨਾ ਚਾਹੁੰਦਾ, ਮੂਹਰੇ ਦੀਵਾਲੀ ਆ, ਤਿਉਹਾਰਾਂ ਦਾ ਸੀਜ਼ਨ ਆ, ਇਹਦੇ ਲਈ ਕੋਈ ਆਪਾਂ ਨੂੰ ਵਾਸ਼ਿੰਗ ਮਸ਼ੀਨ ਦਿਖਾਓ, ਫਰਿੱਜ ਦਿਖਾਓ ਜਿਹੜੀ ਬਜਟ ਚ ਆ ਜਾਵੇ।
ਚਾਚਾ ਜੀ, ਆਹ ਦੇਖੋ ਮਸ਼ੀਨ ਮੇਰੇ ਕੋਲ ਅੱਠ ਕਿਲੋ ਦੇ ਵਿੱਚ ਮਿਲ ਜਾਣੀ, ਸੈਮੀ ਆਟੋਮੈਟਿਕ ਮਸ਼ੀਨ ਆ। ਇਹ ਤੁਹਾਨੂੰ ਮਿਲਣੀ ਤੇਰਾਂ ਹਜ਼ਾਰ ਤੇ ਚਾਰ ਸੌ ਨੱਬੇ ਰੁਪਏ ਦੇ ਵਿੱਚ, ਤੇਰਾਂ ਹਜ਼ਾਰ ਚਾਰ ਸੌ ਨੱਬੇ ਰੁਪਏ ਦੇ ਵਿੱਚ। ਨਾਲ ਇਹਦੇ ਤੁਹਾਨੂੰ ਮਿਲੂਗਾ ਇੱਕ ਪ੍ਰੈਸ ਦਊਂਗਾ, ਤੁਹਾਡੀ ਪਸੰਦ ਦਾ ਕਰੋਕਰੀ ਸੈੱਟ, ਨਾਲ ਲੱਕੀ ਡਰਾ ਕੂਪਨ, ਸੋਨਾ ਜਿੱਤਣ ਦਾ ਮੌਕਾ ਵੀ।
ਅੱਛਾ, ਉੱਪਰ ਇਹ ਫੁੱਲਾਂ ਵਾਲੀ ਵੀ ਦਿਖਾ ਦਿਓ ਭਾਜੀ।
ਹਾਂ, ਫੁੱਲਾਂ ਵਾਲੀ ਵੀ ਪਈ ਮੇਰੇ ਕੋਲ, ਟਫਨ ਗਲਾਸ ਦੇ ਵਿੱਚ ਹੈ ਜੀ। ਆ ਲਓ, ਸਾਰੀ ਰੇਂਜ ਮੇਰੇ ਕੋਲ।
ਹਾਂ, ਆਹ ਬਣੀ ਗੱਲ, ਕਿਉਂਕਿ ਇਹਦੇ ਨਿਆਣੇ ਬਹੁਤ ਸ਼ਰਾਰਤੀ ਆ।
ਮੈਂ ਕਿਹਾ ਜੀ ਉੱਤੇ ਚੜ ਜਾਓ ਭਾਵੇਂ ਇਹਦੇ।
ਹਾਂ, ਵੈਰੀ ਗੁੱਡ।
ਹਾਂਜੀ,
ਖੁਸ਼ਬੂ ਆ, ਦੇਖੋ ਏ, ਘਰ ਵਾਲੀ ਊਂ ਤਾਂ ਤੇਰੀ ਤੈਨੂੰ ਗਾਲਾਂ ਕੱਢਦੀ ਆ ਚ ਖੁਸ਼ਬੂ ਆ।
ਔਰ ਥੱਲੇ ਵੀਲ ਲੱਗੇ ਹੋ, ਜਿੱਥੇ ਮਰਜ਼ੀ ਰੋੜ ਕੇ ਜੀ, ਜਿੱਥੇ ਮਰਜ਼ੀ ਲੈ ਜਾਓ ਜੀ ਇਹਨੂੰ।
ਹੂੰ ਵੈਰੀ ਗੁੱਡ।
ਇਹਦੇ ਵਿੱਚ ਮੇਰੇ ਕੋਲ ਸਾਰੀ ਰੇਂਜ ਲੱਗੀ ਹੈ ਜੀ, ਅੱਠ ਕਿਲੋ, ਨੌ ਕਿਲੋ, ਦਸ ਕਿਲੋ, ਗਿਆਰਾਂ ਕਿਲੋ ਤੱਕ ਸਾਰੀ ਰੇਂਜ ਲੱਗੀ ਹੈ ਚਾਚਾ ਜੀ।
ਤੇ ਬਜਟ ਕਿੰਨਾ ਹੋ ਜਾਊਗਾ?
ਬਜਟ ਦੀ ਫਿਕਰ ਨਾ ਕਰੋ, ਜਦ ਹੁਣ ਤੁਸੀਂ ਇਸ ਮਾਈ ਇਲੈਕਟ੍ਰੋਨਿਕ ਦੇ ਸਟੋਰ ਤੇ ਆ ਗਏ ਨਾ, ਸਾਡੇ ਕਿਸੇ ਵੀ ਸਟੋਰ ਤੇ ਜਾਓਗੇ ਬਜਟ ਦੀ ਕੋਈ ਟੈਨਸ਼ਨ ਨਹੀਂ ਲੈਣੀ, ਕਿਉਂਕਿ ਸਾਡੇ ਪ੍ਰਾਈਸ ਤੇ ਸਾਡੀ ਜਿਹੜੀ ਹੈ ਕੁਆਲਿਟੀ ਤੇ ਸਾਡੇ ਜਿਹੜੀ ਹੈਗੀ ਸਰਵਿਸ ਅਸੀਂ ਬੈਸਟ ਦਵਾਂਗੇ ਬਾਕੀ ਮਾਰਕੀਟ ਨਾਲੋਂ।
ਪੁੱਤ ਦੇਖੋ, ਜਿੱਦਾਂ ਚਾਚਾ ਹੁਣ ਤੁਹਾਨੂੰ ਪਤਾ ਪੜ੍ਹਿਆ ਲਿਖਿਆ ਯੂਕੇ ਤੋਂ ਆਇਆ, ਇੱਥੇ ਲਿਖਿਆ ਪੇ Double nine four and take me home. ਮਤਲਬ ਹਜ਼ਾਰ ਤੋਂ ਵੀ ਸਸਤੀ ਦੇ ਹੈ।
ਹਜ਼ਾਰ ਤੋਂ ਸਸਤੀ ਨਹੀਂ, ਤੁਸੀਂ ਇੱਕ ਰੁਪਈਆ ਦੇਣਾ, ਨੌ ਸੌ ਚੁਰਾਨਵੇਂ ਰੁਪਏ ਦੀਆਂ ਕਿਸ਼ਤਾਂ ਦੇ ਵਿੱਚ ਘਰ ਲੈ ਜਾਣੀ ਚੀਜ਼ ਤੁਸੀਂ E M I ਦੇ ਉੱਤੇ।
ਅੱਛਾ, E M I you mean to say, you know ਇਹ E M I ਦੇਣੀ ਪੈਣੀ ਹੈ।
ਹਾਂਜੀ ਹਾਂਜੀ,
ਕੋਈ ਨਾ, ਮੈਂ ਇਹ ਜੇ ਕਿੰਨੀਆਂ E M I ਬਣੂਗੀਆਂ?
E M I sir ਤੁਹਾਡੇ ਕਾਰਡ ਦੇ ਉੱਤੇ ਚਾਚਾ ਜੀ ਐਲੀਜੀਬਿਲਟੀ ਆ ਗਈ, ਭਾਵੇਂ ਪੰਦਰਾਂ ਬਣ ਜਾਣ, ਅਠਾਰਾਂ ਬਣ ਜਾਣ, ਵੀਹ, ਜਿੰਨੀ ਵੀ ਅਮਾਉਂਟ ਹੈਗੀ ਉਹਦੇ ਹਿਸਾਬ ਨਾਲ ਉਹਨੂੰ ਡਿਵਾਈਡ ਕਰ ਦਈਦਾ ਜੀ ਅਸੀਂ।
ਕੋਈ ਨਹੀਂ, ਉਹ ਤਾਂ ਮੈਂ ਹੀ ਦੇਣੀ ਹੈ, ਤਾਂ ਸ਼ਰਾਬ ਬਹੁਤ ਪੀਂਦਾ, ਕੁਝ ਹੋਰ ਦਿਖਾਓ।
ਹੋਰ ਫਿਰ ਫ੍ਰਿਜ ਦੀ ਰੇਂਜ ਆਣੀ ਮੇਰੇ ਕੋਲ ਛੋਟੀ, ਜਿੱਦਾਂ ਤੁਸੀਂ ਕਹਿੰਦੇ ਪਹਿਲਾਂ ਦੇਣੀ ਆ, ਜਿਹਦੇ ਵਿੱਚ ਮੇਰੇ ਕੋਲ ਇੱਕ ਸੌ ਪੈਂਹਠ ਲੀਟਰ ਤੋਂ ਲੈ ਕੇ ਤੇ ਮੇਰੇ ਕੋਲ ਢਾਈ ਸੌ ਲੀਟਰ ਤੱਕ, ਪੌਣੇ ਤਿੰਨ ਸੌ ਲੀਟਰ ਤੱਕ ਸਿੰਗਲ ਡੋਰ ਦੇ ਵਿੱਚ ਆ, ਡਬਲ ਡੋਰ ਦੇ ਵਿੱਚ ਆ, ਬੀ ਐਮ ਆਰ ਆ, ਸਾਰੀ ਰੇਂਜ ਮੇਰੇ ਕੋਲ ਅਵੇਲੇਬਲ ਹੈ।
ਅੱਛਾ, ਆਹ ਆਪਾਂ ਕਲਰ ਵੀ ਸਿਲੈਕਟ ਕਰ ਸਕਦੇ ਹਾਂ, ਇਹਦੇ ਵਿੱਚ ਵੀ ਫੈਸਿਲਿਟੀ ਹੈ ਇਹ।
ਹਾਂਜੀ, ਬਿਲਕੁਲ ਕਰ ਸਕਦੇ ਹੈਗੀ ਆ ਜੀ, ਮੇਰੇ ਕੋਲ ਸਾਰੀ range ਲੱਗੀ ਆ, Plain ਚਾਹੀਦੀ ਆ, ਕਲਰਫੁਲ ਚਾਹੀਦੀ, ਸਾਰੀ ਰੇਂਜ ਲੱਗੀ।
Very good, all right, all right. Ranjit ji, product ਤਾਂ ਤੁਹਾਡੇ ਦੇਖ ਲਏ, ਗੁੱਡ ਆ, ਆਲ ਰਾਈਟ ਆ, ਮੈਨੂੰ ਥੋੜਾ ਪਸੰਦ ਆ ਰਹੇ ਆ, ਵੈਰੀ ਨਾਈਸ ਆ। ਪਰ ਜਿੱਦਾਂ ਮੈਂ ਬਿਜ਼ਨਸ ਦੀ ਇੱਕ ਗੱਲ ਕਰਨੀ ਤੁਹਾਡੀ ਨਾ, ਤੁਸੀਂ ਵੀ ਬਿਜ਼ਨਸਮੈਨ ਆ।
Thank you ਜੀ। ਜੀ ਜੀ,
ਆਪਣੇ ਇੱਥੇ ਲਵਲੀ ਦੀ ਕਾਲਜ, ਮੈਂ ਉਹਦੇ ਨੇੜੇ ਤੇੜੇ ਨਾ ਇੱਕ ਪੀਜੀ ਬਣਾਉਣ ਲੱਗਾ, ਤੇ ਮੈਨੂੰ ਬਲਕ 'ਚ ਬਹੁਤ ਸਾਰੀਆਂ ਫਰਿੱਜਾਂ ਚਾਹੀਦੀਆਂ, ਐਲਈਡੀਆਂ ਚਾਹੀਦੀਆਂ, ਗੀਜ਼ਰ ਚਾਹੀਦੇ, ਆਪਾਂ ਨੂੰ ਬਲਕ 'ਚ ਸਮਾਨ ਮਿਲ ਜੂ?
ਹਾਂਜੀ ਹੈਗਾ ਜੀ ਯੂਨੀਵਰਸਿਟੀ। ਵੈਰੀ ਗੁੱਡ ਜੀ, ਸਭ ਕੁਝ ਮਿਲੂਗਾ ਜੀ। ਬਸ ਫ੍ਰਿਜ ਚਾਹੀਦੇ ਤੁਹਾਨੂੰ ਬਲਕ ਦੇ ਵਿੱਚ ਦਸ, ਬਾਰਾਂ, ਪੰਦਰਾਂ, ਵੀਹ ਪੀਸ ਜਿੰਨੇ ਵੀ, ਐਲ ਈ ਡੀ ਚਾਹੀਦੀ ਆ, ਵਾਟਰ ਹੀਟਰ ਯਾਨੀ ਕਿ ਗੀਜ਼ਰ ਚਾਹੀਦੇ ਗਰਮ ਪਾਣੀ ਵਾਲੇ, ਅਸੀਂ ਤੁਹਾਨੂੰ ਉਨੱਤੀ ਸੌ ਨੱਬੇ ਰੁਪਏ ਦਾ ਗੀਜ਼ਰ ਸਟਾਰਟਿੰਗ ਰੇਟ ਦੇ ਦੇਵਾਂਗੇ। ਪੱਚੀ ਲੀਟਰ ਦਾ ਹੋਊਗਾ, ਇਹ ਨਹੀਂ ਕਿ ਬਾਅਦ ਚੋਂ ਪੰਦਰਾਂ ਲੀਟਰ ਨਿਕਲੇ, ਨਹੀਂ।
ਵੈਰੀ ਗੁੱਡ, ਵੈਰੀ ਗੁੱਡ। ਹੂੰ ਅੱਛਾ, ਇੱਦਾਂ ਫਰਾਡ ਕਰਦੇ ਆ ਇੱਥੇ?
ਔਰ ਉਹਦਾ weight ਵੀ ਤੁਸੀਂ ਚੈੱਕ ਕਰ ਸਕਦੇ ਆ। ਬਿਲਕੁਲ ਹੁੰਦਾ ਜੀ, ਉਹ ਕਹਿ ਕੇ ਪੱਚੀ ਬਾਅਦ ਚੋਂ ਪੰਦਰਾਂ ਨਿਕਲਦਾ।
ਹੂੰ
ਨੰਬਰ ਦੋ ਤੇ ਉਹਦਾ weight ਵੀ ਜਿਹੜਾ ਹੋਊਗਾ, ਉਹ ਚ ਮਟੀਰੀਅਲ ਵੀ ਹੈਵੀ ਲੱਗਾ ਹੋਊਗਾ, ਸੱਤ ਅੱਠ ਕਿਲੋ ਤੋਂ ਉੱਪਰ ਹੋਊਗਾ, ਜਿਹੜਾ ਮਾਰਕੀਟ 'ਚ ਚਾਰ ਪੰਜ ਕਿਲੋ ਦਾ ਮਿਲਦਾ ਪਿਆ ਆ।
ਹੂੰ
ਫਿਰ ਮੈਂ ਤੁਹਾਨੂੰ L E D ਦਊਂਗਾ ਨੌ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਬੱਤੀ inch L E D full smart, ਜਿਹਦੇ ਨਾਲ ਸਾਊਂਡ ਬਾਰ ਨਾਲ ਮੈਂ ਤੁਹਾਨੂੰ ਗਿਫਟ ਦਊਂਗਾ, ਨਾਲ ਤਿੰਨ ਲੱਕੀ ਕੂਪਨ ਦਊਂਗਾ, ਜਿਹਦੇ ਵਿੱਚ ਸੋਨਾ, ਐਕਟਿਵਾ ਜਿੱਤਣ ਦਾ ਸੁਨਹਿਰੀ ਮੌਕਾ।
ਹੂੰ ਅੱਛਾ, you know ਮੈਂ ਬਿਜ਼ਨਸਮੈਨ ਹਾਂ, ਚਾਚਾ ਬਿਜ਼ਨਸਮੈਨ ਹੈ, ਯੂਕੇ ਮੈਂ ਬਿਜ਼ਨਸ ਕਰਦਾ, you know Charanjit, ਕਿੱਦਾਂ ਜੇ ਮੈਂ ਬਲਕ ਚ ਆਰਡਰ ਦਿੰਦਾ, ਮੈਨੂੰ ਸਪੈਸ਼ਲ ਡਿਸਕਾਊਂਟ ਕੀ ਮਿਲੂਗਾ?
ਜੀ ਜੀ, ਸਪੈਸ਼ਲ ਡਿਸਕਾਊਂਟ ਦਊਂਗਾ ਜੀ। ਸਾਡੀ ਕਾਰਪੋਰੇਟ ਸੇਲ ਹੁੰਦੀ ਆ, ਕਾਰਪੋਰੇਟ ਸੇਲ ਦੇ ਵਿੱਚ ਅਸੀਂ ਇੱਕ ਸਪੈਸ਼ਲ ਤੁਹਾਨੂੰ ਅਸੀਂ ਲੈਸ ਕਰਕੇ ਦਵਾਂਗੇ, ਜੋ ਪ੍ਰਾਈਸ ਸਾਡੇ ਸਟੋਰ ਤੇ ਲੱਗਾ ਹੋਊਗਾ ਉਸ ਤੋਂ ਅਲੱਗ ਤੁਹਾਨੂੰ ਹੋਰ ਫੈਸਿਲਿਟੀ ਦਵਾਂਗੇ ਜੀ।
ਹੂੰ ਫਿਰ ਐਦਾਂ ਕਰੋ, ਤੁਸੀਂ ਮੇਰੀ ਸਾਈਟ ਤੇ ਵਿਜ਼ਿਟ ਕਰੋ, ਮੈਨੂੰ ਘੱਟੋ ਘੱਟ ਦਸ ਫਰਿੱਜਾਂ ਚਾਹੀਦੀਆਂ, ਦਸ ਐਲਈਡੀਆਂ ਚਾਹੀਦੀਆਂ, ਦਸ ਗੀਜ਼ਰ ਚਾਹੀਦੇ ਆ।
ਓਕੇ ਜੀ, ਠੀਕ ਠੀਕ ਹੈ ਜੀ,
ਆਪਾਂ ਉਹ ਵੀ ਜਿਹੜਾ ਆ ਕੰਟਰੈਕਟ ਤੁਹਾਡੇ ਨਾਲ ਕਰ ਲੈਣਾ, ਆਪਾਂ ਦੇ ਉੱਥੇ ਸਾਈਟ ਤੇ ਪਹੁੰਚਾ ਦਿਓ।
ਠੀਕ ਹੈ ਜੀ, ਕੱਲ ਆਪਾਂ ਵਿਜ਼ਿਟ ਕਰਾ ਦਿੰਦੇ ਜੀ ਬੰਦੇ ਦੀ।
ਇੱਕ ਹਾਂ, ਇੱਕ ਮੈਂ ਐਲਈਡੀ ਵੱਲ ਚੱਲੀਏ, ਪਹਿਲਾਂ ਤੁਸੀਂ ਮੈਨੂੰ ਓਵਨ ਬਾਰੇ ਦੱਸੋ। ਪਤਾ ਕਿੱਦਾਂ ਚਰਨਜੀਤ ਜੀ, ਹੁਣ ਮੂਹਰੇ ਵਿਆਹਾਂ ਦਾ ਸੀਜ਼ਨ ਆ, ਮੇਰੀ ਵਾਈਫ ਨੇ ਵੀ ਆਉਣਾ, ਬੱਚਿਆਂ ਨੇ ਵੀ ਆਉਣਾ ਆ, ਤੇ ਬਾਂਡੇ ਬਹੁਤ ਘੁੰਮਣਾ ਪੈਂਦਾ ਸਾਨੂੰ।
ਹਾਂਜੀ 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 ਜੀ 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 ਜੀ,
ਜਦ ਘਰ ਨੂੰ ਮੁੜਦੇ ਆ ਸ਼ਾਮ ਨੂੰ, ਰੋਟੀ ਫਿਰ ਕੰਮ ਵਾਲੀ ਬਣਾ ਕੇ ਚੱਲ ਜਾਂਦੀ, ਠੰਡੀ ਹੋ ਜਾਂਦੀ ਆ। ਸਾਨੂੰ ਕੋਈ ਨਾ ਆਰਗੈਨਿਕ ਜਿਹਾ ਓਵਨ ਦਿਖਾਓ।
ਸਾਡੇ ਕੋਲ ਸਾਰੇ ਆਰਗੈਨਿਕ ਲੱਗੇ ਹੋਏ ਆ ਜੀ।
ਹੂੰ
ਠੀਕ ਹੈ ਜੀ, ਔਰ ਹੈਲਥ ਨੂੰ ਦੇਖਦੇ ਹੋਏ ਰਿਲੇਟਡ ਸਾਰੇ ਸਾਡੇ ਕੋਲ ਪ੍ਰੋਡਕਟ ਹੈ। ਇੱਥੇ ਕੋਈ ਵੀ ਤੁਹਾਡੀ ਬਾਡੀ ਨੂੰ ਹਾਰਮਫੁਲ ਹੋਏਗਾ।
ਹੂੰ ਹੂੰ
ਸਾਡੇ ਕੋਲ ਵੀਹ ਲੀਟਰ ਤੋਂ ਲੈ ਕੇ ਤੀਹ ਲੀਟਰ ਦੀ ਕਪੈਸਿਟੀ ਦੇ
ਜਿਹਦੇ ਨਾਲ ਸਾਡੀ ਕੰਟਰੀ ਵਿੱਚ ਸਰਟੀਫਾਈਡ ਹੁੰਦੇ ਆ, ਇਹ ਸਰਟੀਫਾਈਡ ਨੇ?
ਸਰਟੀਫਾਈਡ ਹੋਣਗੇ ਜੀ, ਸਾਰੇ certified ਆ ਜੀ ਸਾਰੇ।
Very good, very good, alright.
ਸਾਰੀ ਰੇਂਜ ਮੇਰੇ ਕੋਲ ਮਿਲ ਜਾਣੀ ਹੈ ਤੇ ਤੁਹਾਨੂੰ ਸੋਲੋ ਗ੍ਰਿਲ ਕਨਵੈਕਸ਼ਨ, ਤੁਸੀਂ ਚਾਹੇ ਗਰਮ ਕਰਨਾ ਤੇ ਚਾਹੇ ਕੁਝ ਬਣਾਉਣਾ, ਘਰ, ਉਹ ਵੀ ਬਣਾ ਸਕਦੇ, ਵੈਜ ਨਾਨ ਵੈਜ ਕੁਝ ਵੀ, ਸਭ ਕੁਝ ਹੈਗਾ ਜੀ।
ਹੂੰ ਬਾਰਬੀਕਿਊ ਟਾਈਪ ਬਣ ਬਣ
ਬਾਰਬੀਕਿਊ ਵਾਲਾ ਮਾਡਲ ਵੀ ਮੇਰੇ ਕੋਲ ਅਵੇਲੇਬਲ ਹੈ ਜੀ ਇੱਥੇ।
ਹਾਂ, ਮੇਰਾ ਪੋਤਾ ਬਹੁਤ ਸ਼ੌਕੀਨ ਹੋ ਕੇ ਖਾਂਦਾ ਨਾ, ਸ਼ੌਕੀਨ ਆ ਉਹ।
ਔਰ ਅੱਜ ਕੱਲ ਇੱਥੇ ਸਾਡੇ ਇੰਡੀਆ 'ਚ ਇੱਕ ਟ੍ਰੈਂਡ ਚੱਲਦਾ ਪਿਆ ਜੀ ਇਹਦਾ ਏਅਰ ਫਰਾਇਰ ਦਾ।
ਅੱਛਾ,
ਏਅਰ ਫਰਾਇਰ ਵੀ ਸਾਡੇ ਕੋਲ ਅਵੇਲੇਬਲ ਆ ਤੇ ਮੈਂ ਤੁਹਾਨੂੰ, ਹਾਂਜੀ, ਸਭ ਕੁਝ ਬਣ ਜਾਂਦਾ ਜੀ, ਯਾਨੀ ਇਹਨੂੰ ਆਇਲਲੈਸ ਕਹਿੰਦੇ ਜਿਹੜੀ ਕੁਕਿੰਗ।
ਸਮਾਈਲੀ ਵਗੈਰਾ ਚ ਬਣਦੀ ਆ। Very good.
ਔਰ ਮੈਂ, ਹਾਂਜੀ, ਆਇਲ ਫ੍ਰੀ।
Oil free.
ਇੱਕ ਮੈਂ ਤੁਹਾਨੂੰ ਹੋਰ ਤੋਹਫਾ ਦੇਣ ਲੱਗਾ ਜਿਹੜਾ ਮੇਰੇ ਕੋਲ ਇੱਕ ਇੱਥੇ ਸਿਰਫ ਹਾਇਰ ਦਾ ਆਂਦਾ ਪਿਆ, ਇੱਕ ਹੈਗਾ ਆਪਣਾ ਕਨਵੈਕਸ਼ਨ ਮਾਡਲ ਆ, ਇਹਦੇ ਵਿੱਚ ਏਅਰ ਫਰਾਇਰ ਵੀ ਆ ਤੇ ਮਾਈਕ੍ਰੋਵੇਵ ਵੀ ਆ। ਇਹ
ਇਹ ਬਹੁਤ ਡਿਜੀਟਲ ਆ, ਪੈਨਲ ਸਾਰਾ ਡਿਜੀਟਲ ਆ।
ਡਿਜੀਟਲ ਆ ਜੀ ਸਾਰੇ ਮਾਡਲ, ਡਿਜੀਟਲ ਆ ਜੀ ਸਾਰੇ ਮਾਡਲ।
ਇਹ ਫੋਨ ਨਾਲ ਵੀ ਕਨੈਕਟ ਹੁੰਦਾ।
ਨਹੀਂ, ਫੋਨ ਨਾਲ ਨਹੀਂ ਹੁੰਦਾ ਜੀ ਇਹ ਵਾਲਾ ਮਾਡਲ।
ਸਾਡੀ ਕੰਟਰੀ 'ਚ ਹੋਣ ਲੱਗ ਪਿਆ ਨਾ, ਮੈਂ ਤਾਂ ਪੁੱਛਿਆ, ਤੁਸੀਂ ਹਲੇ ਪਿੱਛੇ ਆ ਥੋੜਾ ਜਿਹਾ, ਪਰ ਕੋਈ ਨਹੀਂ, ਇੰਡੀਆ ਦੇ ਹਿਸਾਬ ਨਾਲ ਗੁੱਡ ਆ।
ਹਾਂਜੀ, ਇੱਥੇ ਵੀ ਆਏਗਾ ਜੀ। ਹਾਂਜੀ, ਆਊਗਾ ਜੀ ਇੱਥੇ। ਹਾਂਜੀ ਹਾਂਜੀ
ਪਰ ਮੈਨੂੰ ਨਾ ਬਾਰਬੀਕਿਊ ਵਾਲਾ ਵਧੀਆ ਲੱਗਿਆ, ਇਹ ਆਪਾਂ ਲਵਾਂਗੇ।
ਹਾਂਜੀ ਹਾਂਜੀ ਜੀ,
ਮੈਂ ਇੱਕ ਵਾਰੀ ਫੋਟੋ ਭੇਜ ਕੇ ਆਪਣੇ ਮੁੰਡੇ ਤੋਂ ਕਨਫਰਮ ਕਰਦਾ।
ਠੀਕ
ਇਹ ਮੈਨੂੰ ਵੈਰੀ ਨਾਈਸ ਲੱਗਿਆ।
ਠੀਕ ਹੈ ਜੀ, ਠੀਕ, ਆ ਜਾਓ ਜੀ, ਆ ਜਾਓ, ਦਿਖਾਵਾਂ ਜੀ।
ਤੁਸੀਂ ਐਲਈਡੀ ਦਿਖਾਓ। ਇਹ ਇਹ ਬਜਟ ਵਾਲੀ ਹੈ,
ਹਾਂਜੀ, ਬਜਟ ਵਾਲੀ ਹੈ ਜੀ ਇਹ। ਬੱਤੀ ਇੰਚ ਦੇ ਵਿੱਚ ਮੈਂ ਤੁਹਾਨੂੰ ਐਂਡਰੋਇਡ ਸਮਾਰਟ ਫੁੱਲ ਟੀਵੀ ਦਵਾਂਗਾ ਜੀ।
Android you know
ਹਾਂਜੀ, ਤੇ ਇਹ ਮਿਲੇਗੀ ਤੁਹਾਨੂੰ ਨੌ ਹਜ਼ਾਰ ਨੌ ਸੌ ਨੱਬੇ ਰੁਪਏ ਦੀ, ਨਾਲ ਇਹਦੇ ਸਾਊਂਡ ਬਾਰ ਫ੍ਰੀ ਆ, ਨਾਲੇ ਇਹਦੇ ਨਾਲ ਲੱਕੀ ਡਰਾ ਕੂਪਨ ਫ੍ਰੀ ਆ, ਨਾਲੇ ਇਹਨੂੰ ਸੋਨਾ ਜਿੱਤਣ ਦਾ ਮੌਕਾ, ਨਾਲ ਤੁਹਾਡੀ ਪਸੰਦ ਦਾ ਕੋਈ ਵੀ crockery set।
you mean to say ਆਪਾਂ ਨੂੰ ਨੌ ਹਜ਼ਾਰ ਨੌ ਸੌ ਨੱਬੇ ਦੀ ਪਊਗੀ, ਡਿਸਕਾਊਂਟ ਕਰਕੇ ਆਪਾਂ ਪਚਾਨਵੇਂ ਸੌ ਦੇਣੇ ਆ।
ਬਿਲਕੁਲ ਜੀ।
ਆਹ ਚਾਰ ਹਜ਼ਾਰ ਦਾ ਸਾਊਂਡ ਬਾਰ ਤੇ ਹੋਰ ਗਿਫਟ ਕੀ ਹੈ?
ਹਾਂਜੀ, ਇਹ ਨਾਲ ਗਿਫਟ ਆ ਜੀ। ਇਹਦੇ ਨਾਲ ਕਰੋਕਰੀ ਸੈੱਟ ਆਪਣੀ ਪਸੰਦ ਦਾ ਜਿਹੜਾ ਮਰਜ਼ੀ ਲੈ ਲਓ, ਨਾਲ ਐਕਟਿਵਾ ਤੇ ਨਾਲ ਸੋਨਾ ਜਿੱਤਣ ਦਾ ਮੌਕਾ ਵੀ ਦੇਣਾ ਤੁਹਾਨੂੰ।
You you ਅੱਛਾ, ਮੌਕਾ ਆ, ਮੈਂ ਕਿ ਨਾਲ ਦੇ you know ਤੈਨੂੰ ਆਪ ਲੈ ਕੇ ਦੇਣੀ ਹੈ, ਠੀਕ ਹੈ।
ਹਾਂਜੀ
ਆਹ ਸਾਊਂਡ ਬਾਰ ਮੈਂ ਆਪਣੇ ਕਮਰੇ 'ਚ ਰੱਖ ਲੈਣੀ ਹੈ, ਮੈਂ ਇੱਥੇ ਲਾ ਕੇ ਫਿਰ ਪਾਠ ਸੁਣਿਆ ਕਰੂੰਗਾ। ਅੱਛਾ, ਇੱਕ ਤੁਹਾਡੇ ਤੋਂ ਬੇਨਤੀ ਕਰਨੀ ਹੈ ਮੈਂ, ਇਹ ਆਪਾਂ ਇਹਨੂੰ ਲੈ ਦੇਣੀ ਹੈ ਇਹ, ਇੱਥੇ ਆਪਾਂ ਨੂੰ ਚੈਨਲ ਬਲੌਕ ਕਰਾਣਾ ਕਰ ਦੂੰਗੇ ਤੁਸੀਂ?
ਹਾਂਜੀ,
ਹੋ ਦੂੰਗੇ ਕ੍ਰਾਈਮ ਪੈਟਰੋਲ।
ਕਿਹੜਾ ਜੀ?
ਪਤਾ ਕਿੱਦਾਂ ਇਹਦੀ ਜਿਹੜੀ ਮੈਸੇਜ ਆ, ਸਾਰਾ ਦਿਨ ਉੱਤੇ ਕ੍ਰਾਈਮ ਰਿਪੋਰਟ ਦੇਖਦੀ ਆ ਤੇ ਮੁੜ ਕੇ ਫਿਰ ਇਹਦੇ ਸਿਰ ਤੇ ਮਾਰਦੀ ਬੇਲਣੇ, ਕਹਿੰਦੀ ਜਲ ਜਾਣੇ, ਤੂੰ ਕਿਹੜੀ ਨੂੰ ਮਿਲ ਕੇ ਆਇਆ। ਆਪਾਂ ਕ੍ਰਾਈਮ ਰਿਪੋਰਟ ਇੱਥੇ ਬੰਦ ਕਰਨਾ, ਬਲੌਕ ਹੋ ਜੂਗਾ।
ਹਾਂਜੀ ਹਾਂਜੀ, ਕਰਵਾ ਦਾਂਗੇ ਜੀ, ਕਰਵਾ ਦਾਂਗੇ ਵੀ।
ਵੈਰੀ ਗੁੱਡ ਪੁੱਤ, ਤੇਰੇ ਦੋ ਮਸਲੇ ਹੱਲ ਕਰਤੇ ਆ। ਆ ਗਿਫਟ ਦੱਸੋ।
ਗਿਫਟ ਹੈ ਜੀ ਇਹਦੇ ਨਾਲ ਤੇਰਾਂ ਤਰ੍ਹਾਂ ਦੇ ਕਰੋਕਰੀ ਸੈੱਟ ਆ, ਜਿਹੜਾ ਤੁਹਾਡੀ ਪਸੰਦ ਆ ਤੁਹਾਨੂੰ ਤੁਸੀਂ ਲੈ ਸਕਦੇ ਆ। ਇਹ 'ਚ ਤੁਹਾਨੂੰ ਕੋਈ ਮਨਾਹੀ ਨਹੀਂ ਹੈਗੀ ਕਿ ਇਹਦੇ ਨਾਲ ਇਹ ਵਾਲਾ ਗਿਫਟ ਆ, ਜਿਹੜਾ ਪਸੰਦ ਆ ਤੇਰਾਂ ਵਿੱਚੋਂ ਕੋਈ ਵੀ ਲੈ ਸਕਦੇ ਆ ਜੀ, ਕੋਈ ਵੀ ਇੱਕ ਲੈ।
ਅੱਛਾ, ਤੇਰਾ ਚੋਂ ਕੋਈ ਵੀ, ਮੈਂ ਕਿਹਾ ਪਤਾ ਨਹੀਂ ਸਾਰੇ ਸਾਡੇ ਹੀ ਆ।
ਸਾਰੇ ਉੱਦਾਂ ਵੀ ਤੁਹਾਡੇ ਹੀ ਹੈ ਜੀ, ਦੁਕਾਨ ਹੀ ਤੁਹਾਡੀ ਹੈ ਜੀ।
ਚਲੋ ਮੈਂ ਤੁਹਾਨੂੰ ਦਸ ਫਰਿੱਜਾਂ ਦਾ ਆਰਡਰ ਦਿੱਤਾ, ਉਹਦੇ ਨਾਲ ਲੈ ਕੇ ਜਾਊਂਗਾ।
ਬਿਲਕੁਲ ਜੀ, ਬਿਲਕੁਲ।
ਦੇਖ ਪੁੱਤ, ਕਿਹੜਾ ਲੈਣਾ ਪੁੱਤ?
ਆਹ ਕਾਲਾ ਜਿਹਾ ਠੀਕ ਨਹੀਂ ਚਾਚਾ ਜੀ?
ਪੁੱਤ ਆਪਣੇ ਰੰਗ ਵਰਗਾ ਨਾ ਲੈ, ਕੋਈ ਹੋਰ ਲੈ।
ਲਿਆ ਵਧੀਆ ਕੱਪ ਹੈ ਚਾਚਾ ਦੇਖੋ।
Very good, very good. ਅੱਛਾ, ਹੁਣ ਇਹ ਆਪਾਂ ਅੱਜ ਇੱਕ ਲੈ ਕੇ ਜਾ ਸਕਦੇ ਹਾਂ, ਕਿਉਂਕਿ ਅੱਜ ਆਪਾਂ ਫਿਲਹਾਲ ਆਹ ਪਰਚੇਜ ਕਰ ਰਹੇ ਹਾਂ।
ਹਾਂਜੀ ਹਾਂਜੀ, ਬਿਲਕੁਲ ਜੀ।
ਉਹ ਜਿਹੜੀ ਕਿਉਂ ਲੈ ਗਿਆ, ਮੈਂ ਆਪਣੇ ਪੁੱਤ ਨਾਲ ਸਲਾਹ ਕਰਕੇ ਦਊਂਗਾ ਆਰਡਰ, ਤੇ ਬਾਕੀ ਤੁਸੀਂ ਕੱਲ ਮੇਰੀ ਸਾਈਟ ਤੇ ਆ ਜਾਣਾ ਆ।
ਠੀਕ ਹੈ ਜੀ, ਠੀਕ ਹੈ ਜੀ।
ਅੱਛਾ, ਇੱਕ ਮਿੰਟ, ਮੈਂ ਫਾਰਮ ਹਾਊਸ ਲਈ ਆ ਵੀ ਦੇਖ ਲਵਾਂ। ਇਹ ਡੀਜੇ ਸਿਸਟਮ ਹੈ।
ਇਹ ਡੀਜੇ ਸਿਸਟਮ ਆ ਜੀ, ਚਾਰਜੇਬਲ ਆ ਜੀ, ਦੋਨੇ ਸਪੀਕਰ ਅਲੱਗ-ਅਲੱਗ ਆ ਜੀ।
ਹੂੰ ਹੂੰ
ਇਹਦੇ ਨਾਲ ਇੱਕ ਮਾਈਕ ਆ ਤੇ ਇਹਦੇ ਨਾਲ ਦੋ ਮਾਈਕ ਆ। ਮਾਈਕ ਦੇ ਨਾਲ ਤੁਸੀਂ ਆਪਣਾ ਮਨੋਰੰਜਨ ਵੀ ਕਰ ਸਕਦੇ, ਗਾ ਵੀ ਸਕਦੇ, ਕੋਈ ਸਪੀਚ ਕਰਨੀ ਉਹ ਵੀ ਕਰ ਸਕਦੇ ਆ।
ਹੂੰ
ਬਾਕੀ ਆਊਟਡੋਰ
ਪੁੱਤ ਮੈਂ ਕਿਹੜਾ ਸਰਪੰਚ ਚ ਖੜਨਾ ਆ, ਆਪਾਂ ਤਾਂ ਮਨੋਰੰਜਨ ਕਰਨਾ, ਚਾਚਾ ਤਾਂ ਮਨੋਰੰਜਨ ਵਾਲਾ ਆ।
ਨਹੀਂ ਨਹੀਂ, ਚਾਹੇ ਇਹਨੂੰ ਆਊਟਡੋਰ ਲਗਾਓ ਤੇ ਚਾਹੇ ਇਹਨੂੰ ਇਨਡੋਰ ਲਗਾਓ, ਦੋਨੇ ਹੀ ਕੰਮ ਕਰੂਗਾ ਜੀ ਇਹ।
ਫਾਰਮ ਹਾਊਸ ਤੇ ਰੱਖਣਾ ਸੀ।
ਹਾਂਜੀ ਹਾਂਜੀ,
ਔਰ ਤੁਹਾਡੇ ਮੋਟਾ ਸਾਹਿਬ ਕਿੱਥੇ ਆ? ਮੈਨੂੰ ਉਹਨਾਂ ਨਾਲ ਬੁਲਾਓ ਜਰਾ, ਦਰਸ਼ਨ ਕਰਾਓ।
ਉਹ ਇੱਥੇ ਹੀ ਹੈ ਜੀ, ਇੱਕ ਮਿੰਟ ਆ ਰਹੇ ਆ ਭਾਈ ਸਾਹਿਬ, ਇੱਕ ਮਿੰਟ।
ਮੋਟਾ ਸਾਹਿਬ, ਤੁਹਾਡਾ ਸ਼ੋਰੂਮ ਬਹੁਤ ਸੋਹਣਾ ਬਈ।
ਹਾਂਜੀ ਚਾਚਾ ਜੀ।
ਆ ਸਾਡੇ ਮੁੰਡੇ ਨੂੰ ਪਹਿਲਾਂ ਲੱਗ ਗਿਆ ਭੁਲੇਖਾ, ਪਰ ਹੁਣ ਮੈਨੂੰ ਤੁਹਾਡਾ showroom very good, very nice, ਬਹੁਤ ਸੁਪਰ ਲੱਗਿਆ।
ਠੀਕ ਹੈ।
ਮੈਂ ਆਪਣੇ ਜਦੋਂ ਮੇਰੇ ਬੱਚੇ ਯੂਕੇ ਤੋਂ ਆਉਗੇ, ਮੇਰੇ ਮਿਸੇਜ ਆਉਗੇ, ਅਸੀਂ ਇੱਥੇ ਫਿਰ ਆਵਾਂਗੇ, ਵਿਜ਼ਿਟ ਕਰਾਂਗੇ। ਆਓ ਕਿਊਲੈਡ ਮੈਨੂੰ ਤੁਸੀਂ ਮਾੜਾ ਜਿਹਾ ਜੋ ਵੀ ਉਹਦਾ ਸਿਸਟਮ ਹੈ WhatsApp ਕਰ ਦਿਓ, ਮੈਂ ਯੂਕੇ ਆਪਣੇ ਮੁੰਡੇ ਤੋਂ ਕਨਫਰਮ ਕਰਾਣਾ। ਬਾਕੀ ਆ ਵੀ ਬਹੁਤ ਸੋਹਣਾ ਤੁਸੀਂ ਤਿਉਹਾਰਾਂ ਤੇ ਜਿਹੜਾ ਗਿਫਟ ਲਿਆ, ਵੈਰੀ ਨਾਈਸ।
ਇਦਾਂ ਦੀ ਆਫਰ ਕਿਤੇ ਨਹੀਂ ਮਿਲਣੀ। ਤੁਸੀਂ ਜੇ ਕਿਤੇ ਜਾਓਗੇ ਵੀ, ਸਾਡੇ ਕੋਲ ਤੁਸੀਂ ਆਪਣੀ ਮਨਪਸੰਦ ਦਾ ਗਿਫਟ ਇੱਕ ਮਿਲਣਾ ਹੀ ਮਿਲਣਾ ਆ, ਇੱਕ ਉੱਦਾਂ ਸ਼ੋਰਟ ਗਿਫਟ ਦੇਣਾ ਆ, ਤਿੰਨ ਲੱਕੀ ਡਰਾ ਦੇ ਕੂਪਨ ਦੇਣੇ ਆ।
ਹੂੰ ਹੂੰ ਹੂੰ
ਚੌਥੀ ਗੱਲ, ਜਿਹੜੀ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਭਾਵੇਂ ਸਮਾਨ ਖਰੀਦੇ ਨਾ ਖਰੀਦੇ, ਨਰਾਤੇ 'ਚ ਉਹਨੂੰ ਇੱਕ ਗਿਫਟ ਉੱਦਾਂ ਦੇ ਕੇ ਭੇਜਣਾ ਹੀ ਭੇਜਣਾ, ਖਾਲੀ ਹੱਥ ਨਹੀਂ ਭੇਜਣਾ।
ਪੁੱਤ ਬੜਾ ਅਮੀਰ ਆ ਤੂੰ, ਹੈ ਦਿਲ ਦਾ ਅਮੀਰ ਵੀ ਆ ਪੁੱਤ। ਵੈਰੀ ਨਾਈਸ ਪੁੱਤ, ਤੇਰਾ ਕੱਲਾ ਢਿੱਡ ਵੱਡਾ ਨਹੀਂ, ਦਿਲ ਵੀ ਵੱਡਾ ਆ ਪੁੱਤ।
ਦਿਲ ਦੇ ਅਮੀਰ ਹੈ ਜੀ।
ਫਿਰ ਜਿਹਦਾ ਦਿਲ ਵੱਡਾ ਹੁੰਦਾ ਨਾ, ਮਾਲਕ ਉਹਨੂੰ ਬੜੇ ਭਾਗ ਲਾਉਂਦਾ। ਚਾਚਾ ਵੀ ਜਦ ਇੰਡੀਆ ਸੀਗਾ ਨਾ, ਬਹੁਤ ਦਿਲ ਵੱਡਾ ਰੱਖਿਆ, ਯੂਕੇ ਜਾ ਕੇ ਮਹਾਰਾਜ ਨੇ ਬੜੇ ਭਾਗ ਲਾਏ ਆਪਾਂ ਨੂੰ ਬੜੇ। ਤੂੰ ਫਿਕਰ ਨਾ ਕਰ ਪੁੱਤ, ਆਪਾਂ ਤੇਰਾ ਬਹੁਤ ਮਾਲ ਪਕਾਵਾਂਗੇ, ਆਪਣੇ ਬਹੁਤ ਫਰੈਂਡਾਂ ਨੇ ਬਾਹਰੋਂ ਆਉਣਾ, ਸਾਰਿਆਂ ਨੂੰ ਰეკਮੈਂਡ ਕਰੂੰ। ਬਸ ਰਿਜ਼ਲਟ ਗੁੱਡ ਚਾਹੀਦਾ, ਪੋਸਟ ਸਰ ਸੇਲ ਮੈਨੂੰ ਸਰਵਿਸ ਗੁੱਡ ਚਾਹੀਦੀ ਆ, ਮੈਂ ਗੁੱਡ ਸਰਵਿਸ ਮੰਗਦਾ।
ਠੀਕ ਹੈ ਚਾਚਾ, ਮਿਲੂਗੀ ਚਾਚਾ, ਮਿਲੂਗੀ।
ਅੱਛਾ ਫਿਰ ਤੈਨੂੰ ਇੱਕ ਸਵਾਲ ਪੁੱਛ ਲਵਾਂ ਜਾਂਦੇ ਜਾਂਦੇ, ਦੁਨੀਆ ਦਾ ਸਭ ਤੋਂ ਵੱਡਾ ਤਿਉਹਾਰ ਕਿਹੜਾ ਆ?
ਪੁੱਛ। ਦੀਵਾਲੀ।
ਪੁੱਤ ਦੀਵਾਲੀ ਨਹੀਂ ਆ, ਦੁਨੀਆ ਦਾ ਸਭ ਤੋਂ ਵੱਡਾ ਤਿਉਹਾਰ ਆ ਘਰ ਵਾਲੀ।
ਉਹ ਕਿੱਦਾਂ?
ਹਫ਼ਤੇ 'ਚ ਚਾਰ ਚਾਰ ਵਾਰ ਤਾਂ ਪੁੱਤ ਮਨਾਉਣੀ ਪੈਂਦੀ ਆ, ਭਾਵੇਂ ਆਪਾਂ ਇੰਡੀਆ ਰਹਿੰਦੇ ਆ, ਉਹ ਯੂਕੇ ਇਸ ਟਾਈਮ, ਤਾਂ ਵੀ ਮਨਾਉਣੀ ਪੈਂਦੀ ਆ ਪੁੱਤ। Very but nice. ਮੈਂ ਇਹਨਾਂ ਨਾਲ ਗੱਲ ਕਰ ਲਈ ਹੈ, ਆਪਾਂ ਪੀਜੀ ਬਣਾ ਰਹੇ ਆ ਇੱਥੇ ਲਵਲੀ ਦੇ ਨਾਲ, ਬਲਕ ਚ ਆਰਡਰ ਦੇਣਾ, ਫਿਰ ਆਪਾਂ ਨੂੰ ਗੁੱਡ ਕੰਸੈਸ਼ਨ ਕਰਨਾ ਤੁਸੀਂ।
ਪੱਕੀ ਗੱਲ, ਸਭ ਤੋਂ ਵਧੀਆ ਕਾਰਪੋਰੇਟ ਡੀਲ ਦਵਾਂਗੇ ਤੁਹਾਨੂੰ।
ਵੈਰੀ ਗੁੱਡ, ਵੈਰੀ ਗੁੱਡ। ਆਪਾਂ ਨੂੰ
ਔਰ ਅਸੀਂ ਨਾਲ ਹੀ ਅਨਾਉਂਸਮੈਂਟ ਕਰਦੇ ਹਾਂ ਕਿ ਜਿਹੜੇ ਵੀ ਸਾਡੇ ਕੋਲ ਲੋਕਲ ਆ, ਸਾਡੇ ਚਾਹੇ ਐਨ ਆਰ ਆਈ ਭਰਾ ਭੈਣਾਂ ਆ, ਜਿੱਦਾਂ ਸਾਡੇ ਚਾਚਾ ਜੀ ਆਏ ਯੂਕੇ ਤੋਂ ਸਪੈਸ਼ਲੀ ਸਾਡੇ ਸ਼ੋਰੂਮ ਤੇ, ਇੱਥੇ ਜੋ ਵੀ ਸਾਡੇ ਸ਼ੋਰੂਮ ਤੇ ਵਿਜ਼ਿਟ ਕਰੇਗਾ, ਪਹਿਲਾਂ ਦੀ ਤਰ੍ਹਾਂ ਅੱਜ ਵੀ ਅਸੀਂ ਸੇਵਾ ਲਈ ਹਾਜ਼ਰ ਖੜੇ ਆ।
ਹੂੰ
ਸਾਡੇ ਚਾਰੋਂ ਸਟੋਰ ਆ, ਜਿੱਥੇ ਮਰਜ਼ੀ ਵਿਜ਼ਿਟ ਕਰੋ, ਤੁਹਾਨੂੰ ਸੇਮ ਸਕੀਮ, ਸੇਮ ਸਰਵਿਸ ਔਰ ਸਭ ਕੁਝ ਸੇਮ ਮਿਲੇਗਾ ਤੁਹਾਨੂੰ।
ਮੇਰੇ ਫਗਵਾੜਾ ਵਾਸੀਆਂ ਨੂੰ ਕੀ ਕੁਛ ਐਕਸਟਰਾ ਦਵੋਗੇ?
ਫਗਵਾੜਾ ਵਾਸੀ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਅਸੀਂ ਤੁਹਾਨੂੰ ਜੋ ਸਰਵਿਸ ਫੈਸਿਲਿਟੀ ਤੇ ਸਕੀਮਾਂ, ਸਾਡਾ ਐਚ ਈ ਸੀ ਕਾਊਂਟਰ ਆ, ਹਾਇਰ ਐਕਸਕਲੂਸਿਵ ਸੈਂਟਰ ਆ, ਜਿਹੜਾ ਇੱਥੇ ਸੱਤ ਹਜ਼ਾਰ ਰੁਪਏ ਦਾ ਗੋਲਡ ਕੋਇਨ ਜਿਹੜਾ ਅਠਾਈ ਤਰੀਕ ਨੂੰ ਕੱਢਣਾ ਹਾਇਰ ਕੰਪਨੀ ਵੱਲੋਂ।
ਹੂੰ
ਐਚ ਈ ਸੀ ਸਟੋਰ ਆ, ਹਾਇਰ ਐਕਸਕਲੂਸਿਵ, ਦੁਬਾਰਾ ਦੱਸਣ ਲੱਗਾ, ਐਕਸਕਲੂਸਿਵ ਸੈਂਟਰ ਆ, ਜਿੱਥੇ ਸਿਰਫ ਫਗਵਾੜੇ ਦਾ ਇੱਕੋ ਇੱਕ ਸੈਂਟਰ ਆ, ਜਿੱਥੇ ਅਸੀਂ ਅਠਾਈ ਤਰੀਕ ਨੂੰ ਸੱਤ ਹਜ਼ਾਰ ਰੁਪਏ ਦਾ ਗੋਲਡ ਕੋਇਨ ਕੱਢਣਾ ਆ। ਜੋ ਵੀ ਇੱਥੋਂ ਪਰਚੇਜ਼ ਕਰੇਗਾ, ਚਾਹੇ ਉਹ ਪੰਜ ਹਜ਼ਾਰ ਦੀ ਸ਼ਾਪਿੰਗ ਹੋਵੇ, ਚਾਹੇ ਪੰਜਾਹ ਹਜ਼ਾਰ ਦੀ ਹੋਏਗੀ, ਚਾਹੇ ਲੱਖ ਰੁਪਏ ਦੀ ਹੋਏਗੀ ਜੀ।
ਹੂੰ ਬਾਕੀ ਆ ਪੁੱਤ ਨੇ ਕਹਿਤਾ ਕਿ ਤੁਸੀਂ ਨਰਾ- ਨਵਰਾਤੇ ਨਵਰਾਤੇ ਭਾਵੇਂ ਕੁਝ ਖਰੀਦੋ ਭਾਵੇਂ ਨਾ ਖਰੀਦੋ, ਤੁਸੀਂ ਕੀੜੀ ਘਰ ਨਰੈਣ ਬਣ ਕੇ ਆਣਾ, ਤੁਹਾਨੂੰ ਕੁਝ ਨਾ ਕੁਝ ਤਾਂ ਦੇਣਾ। Very good, very good, all right, all right, very nice.
Thank you ਜੀ,
ਪੁੱਤ ਮੈਂ ਮੁੜ ਕੇ ਦੁਬਾਰਾ ਤੀ ਹੈ ਨਾ, ਬਾਕੀ ਆਹ ਜਿਹੜੀ ਸਾਡੀ ਐਲਈਡੀ ਹੈ ਗੱਡੀ 'ਚ ਦਿਖਾ ਦਿਓ।
ਧੰਨਵਾਦ।
ਲਿਖਾ ਜਾ।
ਆ ਜਾ ਪੁੱਤ, ਆ ਜਾ ਪੁੱਤ, ਬੰਦੇ ਵਧੀਆ ਮਿਲ ਗਏ ਆਪਾਂ ਨੂੰ। ਹਾਂ You know we are very nice people, okay? ਇਹ ਤੂੰ ਆਪਾਂ ਐਡਰੈਸ ਨਹੀਂ ਪੁੱਛਿਆ ਜਵਾਰ ਦੀ, ਸਾਨੂੰ ਖੱਜਲ ਖੁਆਰੀ ਨਾ ਹੋਵੇ।
ਚਾਚਾ ਜੀ, ਇੱਕ ਮਿੰਟ, ਐਡਰੈਸ ਤੁਹਾਨੂੰ ਦੱਸਦਾ ਮੈਂ।
ਮੈਂ ਇਹੀ ਗੱਲ ਕਰਦਾ ਜੀ, ਇਹਨਾਂ ਕਨਫਰਮ ਕਰ ਦੋ। ਹਾਂ ਹਾਂ
ਚਾਚਾ ਜੀ, ਸਾਡਾ ਹੈਗਾ ਆ ਪਟੇਲ ਨਗਰ, ਜਸਬੀਰ ਹਸਪੀਟਲ ਦੇ ਇੱਕਦਮ ਸਾਹਮਣੇ ਹਾਇਰ ਦਾ ਸ਼ੋਰੂਮ ਆ।
ਹਾਂ ਹੂੰ ਹੂੰ
ਤੁਸੀਂ ਇੱਥੇ ਆ ਕੇ ਚਰਨਜੀਤ ਜੀ ਨੂੰ ਮਿਲਣਾ ਆ। ਫੋਨ ਨੰਬਰ ਤੁਹਾਨੂੰ ਇਹ ਕਲੀਅਰ ਕਰ ਦਿੰਦੇ, ਆਪਣਾ ਪਰਸਨਲ ਨੰਬਰ ਤੁਹਾਨੂੰ ਦੇ ਦਿੰਦੇ ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ।
ਅੱਛਾ, ਹਾਰਾ ਤੇ ਹਾਰਾ ਜਿੱਦਾਂ ਦੇ ਦੋ। ਹਾਂ,
ਨਹੀਂ, ਉੱਦਾਂ ਵੀ ਅਸੀਂ ਦਿੰਦੇ ਆ ਜੀ, ਨੌਂ ਸੱਤ ਸੱਤ ਨੌਂ ਦੋ ਤਿੰਨ ਸੱਤ ਪੰਜ ਸੱਤ ਚਾਰ, ਇਹ ਸਾਡਾ ਫੋਨ ਨੰਬਰ ਆ।
ਹੂੰ
ਕੋਈ ਵੀ ਇਨਕੁਆਰੀ ਹੋਵੇ, ਰਿਕੁਆਇਰਮੈਂਟ ਹੋਵੇ, ਜਿੱਦਾਂ ਦੀ ਵੀ ਹੋਵੇ, ਸਾਨੂੰ ਕਦੇ ਵੀ ਟਾਈਮ ਕਦੋਂ ਵੀ ਫੋਨ ਕਾਲ ਕਰ ਸਕਦੇ ਆ ਸਾਨੂੰ।
ਬਸ ਬਹੁਤ ਫਿਕਰ ਨਹੀਂ ਕਰਨਾ ਤੁਸੀਂ, ਚਾਚੇ ਨੂੰ ਖੁਸ਼ ਕਰੋ। ਮੈਂ ਯੂਕੇ ਦੇ ਜਿੰਨੇ ਕਸਟਮਰ ਸਾਰੇ ਤੁਹਾਨੂੰ ਦੇਣੇ ਆ। ਆਪਣੇ ਬਹੁਤ ਰਿਸ਼ਤੇਦਾਰ ਅਮਰੀਕਾ, ਕੈਨੇਡਾ ਸਾਰੇ ਇੱਥੇ ਆਉਗੇ, ਪਰ ਚਾਚੇ ਨੂੰ ਫੈਸਿਲਿਟੀ ਗੁੱਡ ਦੇਣੀ ਆ।
ਬਿਲਕੁਲ,
Very nice, very good. Okay ਜੀ, ਸਤਿ ਸ੍ਰੀ ਅਕਾਲ, ਰੱਬ ਰੱਖਾ।
ਧੰਨਵਾਦ ਜੀ।
ਚੱਲ ਪੁੱਤ ਚੱਲੀਏ, ਪਿੰਡ ਵੀ ਜਾਣਾ ਆਪਾਂ, ਬਹੁਤ ਲੇਟ ਹੋ ਗਏ ਆ। ਚੱਲ ਆ ਜਾ।